ਉੱਥੇ ਕਾਮਯਾਬ ਹੋ ਜਾਂਦਾ, ਤੁਹਾਨੂੰ ਪਤਾ ਹੀ ਹੈ ਕਿ ਜਦੋਂ ਆਪਾਂ ਕੋਈ ਫਾਸਟੈਗ ਜਿਹੜਾ ਚੱਲਦਾ ਹੈ ਜਾਂ ਇੱਕ G P S system ਹੈ, ਇਹ ਨੈੱਟ ਰਾਹੀਂ ਅਤੇ ਸਿਸਟਮ ਰਾਹੀਂ ਚੱਲਦਾ ਹੈ, ਤਾਂ ਉਹਦੇ ਵਿੱਚ ਅਗਰ G P S system ਕਾਮਯਾਬ ਹੋ ਜਾਂਦਾ ਕਿਤੇ ਨਾ ਕਿਤੇ ਇੰਡੀਆ ਦੇ ਵਿੱਚ, ਤਾਂ ਤੁਹਾਨੂੰ ਇਹ ਆਪਾਂ ਨੂੰ ਇਹ ਹੈ ਕਿ ਖੁਸ਼ਖਬਰੀ ਇਹ ਹੋਏਗੀ ਕਿ ਤੁਹਾਨੂੰ ਜਗ੍ਹਾ ਜਗ੍ਹਾ, ਜਿਵੇਂ ਆਪਾਂ ਤੁਸੀਂ ਦੇਖਿਆ ਹੋਣਾ ਕਿ ਟੋਲ ਉੱਤੇ ਕਾਫੀ ਰੋਡ ਰੋਡ ਜਿਹੜਾ ਇੱਕ ਬਲੋਕ ਹੋ ਜਾਂਦਾ ਸੀਗਾ, ਸੜਕਾਂ 'ਤੇ ਜਾਮ ਲੱਗਦਾ ਸੀਗਾ, ਤਾਂ ਹੁਣ ਉਹ ਜਾਮ ਨੂੰ ਕਿਤੇ ਨਾ ਕਿਤੇ ਤੰਦਰੁਸਤ ਰੱਖਣ ਵਾਸਤੇ, ਆਵਾਜਾਈ ਨੂੰ ਸਹੀ ਢੰਗ ਨਾਲ ਰੱਖਣ ਵਾਸਤੇ ਤਾਂ ਕਿਤੇ ਨਾ ਕਿਤੇ ਹੁਣ G P S system ਹੈ ਉਹ ਗਡਕਰੀ ਜੀ ਮੰਤਰੀ ਜਿਹੜੇ ਆਪਣੇ ਆਪਣੇ ਸੜਕ ਮੰਤਰੀ ਨੇ ਇੰਡੀਆ ਦੇ, ਉਹਨਾਂ ਨੇ ਕਿਤੇ ਨਾ ਕਿਤੇ ਜਿਹੜਾ G P S system ਹੈ ਉਹ ਲਾਉਣ ਦਾ ਇੱਕ ਨਿਰਣੇ ਲਿਆ, ਜਿਹਦਾ ਹੁਣ ਬਕਾਇਦਾ ਟਰਾਇਲ ਆ ਜਿਹੜਾ ਤੁਹਾਨੂੰ ਕਹਿ ਰਹੇ ਹਾਂ ਕਿ ਪਾਣੀਪਤ ਅਤੇ ਮੈਸੂਰ ਜਿਹੜੇ ਕਿਤੇ ਨਾ ਕਿਤੇ ਐਨ ਐਚ ਵਾਈ ਹਾਈਵੇ ਨੇ, ਉਹਨਾਂ 'ਤੇ ਬਕਾਇਦਾ ਆਲਰੇਡੀ ਚੱਲ ਰਿਹਾ। ਜੇ ਕਾਮਯਾਬ ਹੋ ਗਿਆ ਤਾਂ ਇਹ ਤਾਂ ਆਉਣ ਵਾਲੇ ਦਿਨਾਂ 'ਚ ਇਹ ਤੁਹਾਨੂੰ ਜਗ੍ਹਾ ਜਗ੍ਹਾ ਦੇਖਣ ਨੂੰ ਮਿਲੇਗਾ। ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਜਿਵੇਂ ਜਲੰਧਰ ਤੋਂ, ਜੇ ਜਲੰਧਰ ਆ ਜਿਹੜਾ ਅੰਮ੍ਰਿਤਸਰ ਟੂ ਦਿੱਲੀ ਹਾਈਵੇ ਹੈ, ਉਹ 'ਤੇ ਵੀ ਦੇਖਣ ਨੂੰ ਮਿਲੇਗਾ। ਅਤੇ ਨਾਲ ਹੀ ਨਾਲ ਅਗਰ ਆਪਾਂ ਜੀਰਕਪੁਰ ਤੋਂ ਜੇ ਆਪਾਂ ਬਠਿੰਡਾ ਵੱਲ ਜਾਈਏ ਤਾਂ ਉੱਥੇ ਵੀ ਤੁਹਾਨੂੰ ਇਹ ਜੀ ਪੀ ਆਰ ਸਿਸਟਮ ਦੇਖਣ ਨੂੰ ਮਿਲੇਗਾ। ਤਾਂ ਜਿਹੜਾ ਸਾਡਾ ਵਿਸ਼ਾ ਜੀ, ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਲਾਈਕ ਕਰੋ। ਜਿਹੜਾ ਇਹ ਇੱਕ ਆਪਾਂ ਵਿਸ਼ਾ ਲੈ ਕੇ ਆਏ ਹਾਂ, ਇਹ ਸਾਨੂੰ ਦਿੱਲੀ ਤੋਂ ਰਜੇਸ਼ ਕੁਮਾਰ ਜਿਹਨੇ ਕਿ ਵਿਸ਼ਾ ਸਾਨੂੰ ਭੇਜਿਆ, ਜੋ ਕਿ ਇੱਕ ਐਮ ਐਚ ਵਨ ਜਿਹੜਾ ਹਾਈਵੇ ਹੈ ਉਹਨਾਂ 'ਤੇ ਉਹ ਜੋਬ ਕਰ ਰਹੇ ਨੇ। ਉਹਨਾਂ ਨੇ ਇੱਕ ਵਿਸ਼ਾ ਕਿਹਾ ਕਿ ਅਸੀਂ ਇੱਕ ਜਿਹੜਾ ਨਵਾਂ ਸਿਸਟਮ ਪੰਜਾਬ ਜਿਹੜਾ ਇੰਡੀਆ ਸਰਕਾਰ ਹੈ ਉਹ ਲੈ ਕੇ ਆ ਰਹੀ ਹੈ ਰੋਡਾਂ 'ਤੇ, ਉਹ 'ਤੇ ਤੁਸੀਂ ਇਹ ਵਿਸ਼ਾ ਲਓ। ਤਾਂ ਸਾਡਾ ਪ੍ਰੋਗਰਾਮ ਹੈ ਜਿਹੜਾ ਉਹ ਪਾਵਰ ਆਫ ਵਰਲਡ ਅਤੇ aone punjabi tv ਉਹਦੇ ਟੈਲੀਕਾਸਟ ਕੀਤਾ ਜਾ ਰਿਹਾ। ਅਤੇ ਅਸੀਂ ਜਿਹੜਾ ਪ੍ਰੋਗਰਾਮ ਹੈ ਜੀ ਉਹ ਗਿਆਰਾਂ ਵਜੇ, ਢਾਈ ਵਜੇ ਅਤੇ ਚਾਰ ਵਜੇ ਤੁਹਾਡੇ ਰੂਬਰੂ ਕਰਦੇ ਹਾਂ। ਇਹ ਸਾਡੇ ਪ੍ਰੋਗਰਾਮ ਨੂੰ ਤੁਸੀਂ ਜਿਹੜੇ ਪਲੇਟਫਾਰਮ ਨੇ ਜੀ, ਆਪਾਂ Facebook ਲਾ ਲਈਏ, Instagram ਅਤੇ ਪਾਵਰ Instagram, Facebook ਅਤੇ Youtube, ਇਹ 'ਤੇ ਤੁਸੀਂ ਸਾਡਾ ਪ੍ਰੋਗਰਾਮ ਦੇਖ ਸਕਦੇ ਹੋ। ਤਾਂ ਸਾਡੇ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਵੱਧ ਤੋਂ ਵੱਧ ਲਾਈਕ ਕਰੋ। ਅਤੇ ਦਰਸ਼ਕੋ, ਜੋ ਅੱਜ ਆਪਾਂ ਸਿਸਟਮ ਇੱਕ ਲੈ ਕੇ ਆਏ ਹਾਂ, ਜਿਹੜਾ ਪ੍ਰੋਗਰਾਮ ਲੈ ਕੇ ਆਏ ਹਾਂ, ਉਹੀ ਹੈ ਕਿ G P S ਸਿਸਟਮ ਰਾਹੀਂ ਕੱਟਿਆ ਜਾਵੇਗਾ ਟੋ ਟੋਲ। ਤਾਂ ਹੁਣ ਤੁਹਾਨੂੰ ਜਿਹੜਾ ਕਿ ਇਹ ਹੈ ਕਿ ਇੱਕ ਇਹਦੇ ਵਿੱਚ ਖੁਸ਼ਖਬਰੀ ਵੀ ਹੈ ਇੱਕ, ਅਤੇ ਕਈਆਂ ਤਾਂ ਮਤਲਬ ਲੋਕਾਂ ਦਾ ਹੁਣ ਮੈਸੇਜ ਆ ਰਹੇ ਨੇ ਕਿ ਇੰਡੀਆ ਸਰਕਾਰ ਨੇ ਕਿਤੇ ਨਾ ਕਿਤੇ ਜੇਬ 'ਤੇ ਬਰਡਨ ਪਾ ਤਾ ਪਾਉਣ ਵਾਸਤੇ ਇੱਕ ਹੋਰ ਉਪਰਾਲਾ ਕੀਤਾ ਉਪਰਾਲਾ। ਤਾਂ ਤੁਹਾਨੂੰ ਆ ਕੇ ਸਾਨੂੰ ਮੈਸੇਜ ਵੀ ਲਗਾਤਾਰ ਆ ਰਹੇ ਨੇ। ਪਰ ਇੱਕ ਲੋਕਾਂ ਨੂੰ ਇਹ ਵੀ ਦੱਸਣਾ ਮੈਂ ਆਪਣਾ ਦੱਸਣਾ ਚਾਹੁੰਦਾ ਕਿ ਜਿਹੜੇ ਵੀਹ ਕਿਲੋਮੀਟਰ ਦੇ ਆਲੇ ਦੁਆਲੇ ਦੇ ਲੋਕ ਹੋਣਗੇ, ਜਿਵੇਂ ਪਿੰਡ ਹੋ ਜਾਂਦਾ ਜਾਂ ਕਸਬਾ ਹੋ ਜਾਂਦਾ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਰਾਹਤ ਦਿੱਤੀ ਗਈ ਹੈ। ਤਾਂ ਉਹ ਉਹਨਾਂ ਨੂੰ ਟੋਲ ਨਹੀਂ ਦੇਣਾ ਪਏਗਾ, ਪਰ ਉਹਨਾਂ ਦਾ ਕਿ ਪਾਸ ਜ਼ਰੂਰ ਬਣੇਗਾ, ਜਿਹਦੇ ਵਿੱਚ ਬਕਾਇਦਾ ਉਹ 'ਤੇ ਪਾਸ ਦੇ ਵਿੱਚ ਤੁਸੀਂ ਜਿਹੜੇ ਪਿੰਡ ਦੀ ਮਤਲਬ ਪਾਸ ਦੇ ਵਿੱਚ ਇੱਕ ਐਨ ਓ ਸੀ, ਜਿਹੜੀ ਗੱਡੀ ਦੀ ਆਰ ਸੀ ਕਹਿ ਦਈਏ ਜਿਹਨੂੰ, ਆਰ ਸੀ ਹੋਏਗੀ, ਅਤੇ ਨਾਲ ਹੀ ਪਿੰਡ ਦਾ ਵੋਟਰ I D ਉਹ ਤੁਹਾਨੂੰ ਨਾਲ ਦਿਖਾਉਣਾ ਪਏਗਾ, ਅਤੇ ਤੁਹਾਨੂੰ ਉਹ ਉਹ ਸਿਸਟਮ ਜਿਹੜਾ ਕ ਟੋਲ ਹੈ ਉਹਦੇ ਵਿੱਚੋਂ ਕਿਤੇ ਨਾ ਕਿਤੇ ਛੂਟ ਮਿਲੇਗੀ। ਤਾਂ ਦਰਸ਼ਕੋ, ਇਹਦੇ ਨਾਲ ਅਗਰ ਦੇਖਿਆ ਗਿਆ ਜਿਹੜਾ ਫਾਸਟੈਗ ਹੈ ਉਹ ਵੀ ਹਾਲ ਕਿਤੇ ਨਾ ਕਿਤੇ ਬੰਦ ਨਹੀਂ ਕੀਤਾ ਇੰਡੀਆ ਸਰਕਾਰ ਨੇ, ਉਹ ਵੀ ਕਿਤੇ ਨਾ ਕਿਤੇ ਨਾਲ ਚੱਲਦਾ ਰਹੇਗਾ। ਅਤੇ ਹੁਣ ਆਪਾਂ ਅਗਰ ਆਪਾਂ ਟੋਲ ਪਲਾਨ ਟੋਲ ਦੀ ਗੱਲ ਕਰਦੇ ਹਾਂ ਜਿਹੜਾ ਟੋਲ ਹੈ ਉਹ ਕਿਤੇ ਨਾ ਕਿਤੇ ਹੁਣ ਤੁਹਾਨੂੰ ਪਤਾ ਹੀ ਹੈ ਕਿ ਜ਼ਿਆਦਾਤਰ ਅਗਰ ਆਪਾਂ ਸੜਕਾਂ ਨੇ ਜਿਹੜੀਆਂ ਉਹ ਟੋਲ ਦੇ ਅੰਡਰ ਚੱਲ ਰਹੀਆਂ ਨੇ ਅਤੇ ਟੋਲ 'ਤੇ ਸਾਨੂੰ ਕਿਤੇ ਨਾ ਕਿਤੇ ਪੇ ਕਰਨਾ ਪੈਂਦਾ। ਰੋਡ ਦੇ ਹਿਸਾਬ ਨਾਲ, ਕਿਲੋਮੀਟਰ ਦੇ ਹਿਸਾਬ ਨਾਲ ਜਿਹੜੇ ਟੋਲ ਨੇ ਉਹ ਆਪਾਂ ਤੋਂ ਵਾਹੀਕਲ ਦੇ ਹਿਸਾਬ ਨਾਲ ਵੀ ਆਪਾਂ ਕਹਿ ਦਈਏ ਤਾਂ ਆਪਾਂ ਤੋਂ ਜਿਹੜਾ ਪੇਮੈਂਟ ਹੈ ਉਹ ਵਸੂਲਦੇ ਨੇ। ਜੇ ਗੱਡੀ ਦੀ ਗੱਲ ਕਰਦੇ ਹਾਂ ਤਾਂ ਅਗਰ ਆਪਾਂ ਜੇ ਆਪਾਂ ਇੱਧਰ ਦੀ ਗੱਲ ਕਰਦੇ ਹਾਂ ਜ਼ੀਰਕਪੁਰ ਦੀ, ਜਿਹੜਾ ਜ਼ੀਰਕਪੁਰ ਤੋਂ ਸੰਗਰੂਰ ਵੱਲ ਜਾਂਦੇ ਹਾਂ, ਜਿਹੜਾ ਜਿਹੜਾ ਇੱਕ ਜਿਹੜਾ ਰੋਡ ਟੋਲ ਹੈ, ਜੇ ਆਪਾਂ ਬਹਾਦਰਗੜ੍ਹ ਦੇ ਕੋਲ ਨਿਕਲਣ ਸਾਰ ਚੰਡੀਗੜ੍ਹ ਨੂੰ ਜਾਂਦੇ ਹਾਂ ਜਾਂ ਰਾਜਪੁਰ ਨੂੰ ਜਾਂਦੇ ਹਾਂ, ਉੱਥੇ ਨਿਕਲਦਾ ਤਾਂ ਉਹ ਚਾਲੀ ਰੁਪਈਏ ਗੱਡੀ ਤੋਂ ਲੈਂਦੇ ਨੇ। ਜੇ ਆਪਾਂ ਉਸ ਤੋਂ ਇਲਾਵਾ ਵਾਹੀਕਲ ਵੱਡੇ ਨੇ, ਜਿਵੇਂ ਟਰੱਕ ਲਾ ਲਈਏ, ਬੱਸ ਲਾ ਲਈਏ, ਤਾਂ ਉਹ ਤਿੰਨ ਸੌ ਪਝੱਤਰ ਰੁਪਏ ਲੈਂਦੇ ਨੇ। ਅਤੇ ਅਗਰ ਆਪਾਂ ਛੋਟੇ ਵਾਹੀਕਲ ਜਿਵੇਂ ਮਹਿੰਦਰਾ ਹੋ ਗਈ ਜਾਂ ਟਾਟਾ ਚਾਰ ਸੌ ਸੱਤ ਹੋ ਗਈ, ਉਹ ਕਿਤੇ ਨਾ ਕਿਤੇ ਇੱਕ ਸੌ ਅੱਸੀ ਰੁਪਏ ਉੱਥੋਂ ਵਸੂਲੇ ਵਸੂਲੇ ਜਾਂਦੇ ਨੇ। ਤਾਂ ਦਰਸ਼ਕੋ, ਜੋ ਆਪਾਂ ਇਸ ਵਿਸ਼ੇ 'ਤੇ ਗੱਲਬਾਤ ਕਰ ਰਹੇ ਹਾਂ, ਸਾਡੇ ਇਹਦਾ ਮੇਨ ਮਕਸਦ ਇਹੀ ਹੈ ਕਿ ਜੋ ਪੰਜਾਬ ਇੰਡੀਆ ਦੀ ਸਰਕਾਰ ਹੈ ਉਹ ਕਿਤੇ ਨਾ ਕਿਤੇ ਅਗਰ ਆਪਾਂ ਟੋਲ ਦੀ ਗੱਲ ਕਰਦੇ ਹਾਂ, ਟੋਲ 'ਤੇ ਤੁਹਾਨੂੰ ਪਤਾ ਕਿ ਜਦੋਂ ਟੋਲ ਕੱਟਿਆ ਜਾਂਦਾ ਜਾਂ ਆਪਾਂ ਦੇਣ ਜਾਂਦੇ ਹਾਂ ਤਾਂ ਸੜਕਾਂ ਦੇ ਉੱਤੇ ਬਹੁਤ ਟਰੈਫਿਕ ਦੇਖਣ ਨੂੰ ਮਿਲਦੀ ਸੀ। ਤਾਂ ਉਹ ਟਰੈਫਿਕ ਨੂੰ ਜੇ ਆਪਾਂ ਗੱਲ ਕਰਦੇ ਹਾਂ, ਉਹ ਟਰੈਫਿਕ ਕੰਟਰੋਲ ਕਰਨ ਵਾਸਤੇ ਤਾਂ ਜਿਹੜੀ ਇੰਡੀਆ ਦੀ ਸਰਕਾਰ ਹੈ, ਗਡਕਰੀ ਸਰ ਆਪਣੇ ਮਿਨਿਸਟਰ ਨੇ, ਉਹਨਾਂ ਨੇ ਜੀ ਪੀ ਆਰ ਸਿਸਟਮ ਲੈ ਕੇ ਆਏ ਨੇ। ਇਸ ਵਿਸ਼ੇ 'ਤੇ ਗੱਲਬਾਤ ਕਰਨ ਲਈ ਸਾਡੇ ਨਾਲ ਸੰਜੀਵ ਸ਼ਰਮਾ ਜੀ ਜੁੜੇ ਹੋਏ ਨੇ। ਸਤਿ ਸ਼੍ਰੀ ਅਕਾਲ ਸੰਜੀਵ ਸ਼ਰਮਾ ਜੀ।
ਸਤਿ ਸ਼੍ਰੀ ਅਕਾਲ ਢੀਂਡਸਾ ਸਾਹਿਬ।
ਤੇ ਸਰ, ਜੋ ਆਪਾਂ ਅੱਜ ਦਾ ਗਿਆਰਾਂ ਵਾਲਾ ਵਿਸ਼ਾ ਲੈ ਕੇ ਆਏ ਹਾਂ ਉਹ ਇਹੀ ਹੈ ਕਿ ਜੀ ਪੀ ਆਰ ਸਿਸਟਮ ਰਾਹੀਂ ਕੱਟਿਆ ਜਾਵੇਗਾ ਟੋਲ, ਤਾਂ ਵੀਹ ਕਿਲੋਮੀਟਰ ਤੱਕ ਆ ਜਿਹੜੇ ਆਲੇ ਦੁਆਲੇ ਦੇ ਲੋਕ ਨੇ ਉਹਨਾਂ ਦਾ ਉਹਨਾਂ ਨੂੰ ਇਸ ਤੋਂ ਰਾਹਤ ਮਿਲੀ ਹੈ, ਪਰ ਉਹਦੇ ਲਈ ਕਿਤੇ ਨਾ ਕਿਤੇ ਪਾਸ ਬਣੇਗਾ। ਪਾਸ ਦੇ ਨਾਲ ਤੁਸੀਂ ਜਿਹੜੀ ਐਨ ਗੱਡੀ ਦੀ ਆਰ ਸੀ ਹੈ ਉਹ ਦਿਖਾਉਣੀ ਪਏਗੀ। ਤਾਂ ਫਾਸਟੈਗ ਹੈ ਜਿਹੜੇ ਉਹ ਵੀ ਹਾਲ ਮਤਲਬ ਫਿਲਹਾਲ ਚੱਲਣਗੇ। ਅਤੇ ਨਾਲ ਅਗਰ ਆਪਾਂ ਟਰਾਇਲ ਦੀ ਗੱਲ ਕਰੀਏ, ਜਿਹੜੇ ਜੀ ਪੀ ਆਰ ਦਾ ਇਸ ਟਾਈਮ ਟਰਾਇਲ ਚੱਲ ਰਿਹਾ ਉਹ ਪਾਣੀਪਤ ਅਤੇ ਮੈਸੂਰ ਜਿਹੜੇ ਟੋਲ ਨੇ ਉਹ 'ਤੇ ਬਕਾਇਦਾ ਇਹ ਟੋਲ ਮਤਲਬ ਇਸ ਟਾਈਮ ਟਰਾਇਲ 'ਤੇ ਚੱਲ ਰਹੇ ਨੇ। ਤੁਹਾਨੂੰ ਕੀ ਲੱਗਦਾ ਕਿ ਅਗਰ ਜੀ ਪੀ ਆਰ ਸਿਸਟਮ ਲੱਗ ਜਾਂਦਾ ਹੈ, ਆਪਣਾ ਇੰਡੀਆ 'ਚ ਕਾਮਯਾਬ ਹੋ ਜਾਂਦਾ, ਤਾਂ ਕਿਤੇ ਨਾ ਕਿਤੇ ਜਿਹੜੇ ਰੋ ਟੋਲ ਆ 'ਤੇ ਆਪਾਂ ਨੂੰ ਟਰੈਫਿਕ ਜਾਮ ਹੁੰਦੀ ਦਿਖਦੀ ਹੈ, ਉਹ ਤੋਂ ਰਾਹਤ ਮਿਲੇਗੀ?
ਬਿਲਕੁਲ ਢੀਂਡਸਾ ਸਾਹਿਬ, ਦੇਖੋ ਕੋਈ ਵੀ ਸਿਸਟਮ ਆਉਂਦਾ, ਅਸੀਂ ਤਾਂ ਕਹਿੰਦੇ ਆ ਵੀ ਸਰਕਾਰਾਂ ਇਹੋ ਜਿਹਾ ਸਿਸਟਮ ਲੈ ਕੇ ਆਉਣ ਵੀ ਜੋ ਲੋਕਾਂ ਦਾ ਭਲਾ ਹੋਵੇ ਜੀ, ਲੋਕਾਂ ਦੀ ਜੇਬ ਤੇ ਕਿਤੇ ਨਾ ਕਿਤੇ ਵਜਨ ਨਾ ਪਵੇ, ਲੋਕਾਂ ਦਾ ਕਿਤੇ ਨਾ ਕਿਤੇ ਫਾਇਦਾ ਹੀ ਹੋ ਸਕੇ, ਨੁਕਸਾਨ ਨਾ ਜੀ ਹੋਵੇ।
ਜੀ ਜੀ
ਦੇਖੋ ਜੀ, ਟੋਲ ਪਲਾਜ਼ਿਆਂ ਦੀ ਆਪਾਂ ਗੱਲ ਕਰਦੇ ਹਾਂ ਢੀਂਡਸਾ ਸਾਹਿਬ, ਦੇਖੋ ਠੀਕ ਆ, ਵਧੀਆ ਗੱਲ ਆ। ਜੇ ਵੀਹ ਕਿਲੋਮੀਟਰ ਦੀ ਗੱਲ ਕਰਦੇ ਹਾਂ, ਪਹਿਲਾਂ ਤਾਂ ਤਕਰੀਬਨ ਦੋ ਜਾਂ ਚਾਰ ਕਿਲੋਮੀਟਰ ਦਾ ਏਰੀਆ ਹੁੰਦਾ ਸੀਗਾ ਵੀ ਜਿਹੜੇ ਨੇੜੇ ਤੇੜੇ ਦੇ ਪਿੰਡ ਸੀਗੇ ਟੋਲ ਪਲਾਜ਼ਾ ਦੇ, ਜਾਂ ਕਿਤੇ ਨਾ ਕਿਤੇ ਲੋਕ ਉੱਥੇ ਰਹਿੰਦੇ ਸੀਗੇ ਚਾਰ ਪੰਜ ਕਿਲੋਮੀਟਰ ਦੇ ਦਾਇਰੇ 'ਚ, ਉਹਨਾਂ ਦਾ ਕਿਤੇ ਨਾ ਕਿਤੇ ਟੋਲ ਪਲਾਜ਼ਾ ਜਿਹੜਾ ਫ੍ਰੀ ਹੁੰਦਾ ਸੀਗਾ। ਜੇ ਆਪਾਂ ਤੁਸੀਂ ਹੁਣ ਵੀਹ ਕਿਲੋਮੀਟਰ ਦੀ ਗੱਲ ਕਰਦੇ ਹਾਂ ਤਾਂ ਹੋ ਸਕਦਾ ਵੀ ਜਿਹੜੇ ਹੋਰ ਨੇੜਲੇ ਪਿੰਡ ਹੈ ਉਹਨਾਂ ਨੂੰ ਫਾਇਦਾ ਹੋ ਸਕੇ। ਕਹਿਣਾ ਮੈਂ ਇਹ ਚਾਹੁੰਦਾ ਵੀ ਲੋਕਾਂ ਦਾ ਫਾਇਦਾ ਹੋਣਾ ਚਾਹੀਦਾ। ਚਲੋ ਠੀਕ ਹੈ, ਇਹ ਜੇ ਟ੍ਰਾਇਲ ਚੱਲ ਰਿਹਾ, ਅਗਰ ਲੋਕਾਂ ਦੀ ਭਲਾਈ ਵਾਸਤੇ ਇਹ ਚੀਜ਼ ਲਿਆਂਦੀ ਗਈ ਹੈ ਤਾਂ ਸਾਡੇ ਹਿਸਾਬ ਨਾਲ ਠੀਕ ਹੈ ਜੀ।
ਸੰਜੀਵ ਜੀ, ਜੇ ਆਪਾਂ ਗੱਲਬਾਤ ਕਰਦੇ ਹਾਂ ਕਿ ਜੀ ਪੀ ਆਰ ਸਿਸਟਮ, ਤਾਂ ਜੀ ਪੀ ਆਰ ਸਿਸਟਮ ਤੁਹਾਨੂੰ ਪਤਾ ਹੀ ਹੈ ਕਿ ਨੈੱਟ ਦੇ ਥਰੂ ਚੱਲਦਾ ਹੈ। ਉੱਥੇ ਵਾਈਫਾਈ ਸਪੀਡ ਆ ਜਿਹੜੀ, ਉਹ ਵੀ ਕਿਤੇ ਨਾ ਕਿਤੇ ਅਪ ਰੱਖਣੀ ਪਏਗੀ ਤੁਹਾਨੂੰ। ਕਈ ਵਾਰ ਤੁਸੀਂ ਦੇਖਿਆ ਹੋਣਾ, ਅਗਰ ਆਪਾਂ ਜੀ ਪੀ ਆਰ ਸਿਸਟਮ ਹੈ, ਅਗਰ ਆਪਾਂ ਕਿਸੇ ਵੀ ਕੰਪਨੀ ਦਾ ਲਾਉਂਦੇ ਹਾਂ, ਜਿਹੜੇ ਹਿਸਾਬ ਨਾਲ ਕੰਪਨੀਆਂ ਲਾਉਣਗੀਆਂ ਉੱਥੇ, ਵੋਡਾਫੋਨ ਲਾ ਲਓ, ਬੀ ਐਸ ਐਨ ਐਲ ਲਾ ਲਓ ਜਾਂ ਜੀਓ ਲਾ ਲਓ, ਉਹ ਸਾਰਿਆਂ ਦਾ ਕਿਤੇ ਨਾ ਕਿਤੇ ਉੱਥੇ ਜੀ ਪੀ ਆਰ ਸਿਸਟਮ ਲਾਉਣਾ ਪਏਗਾ। ਔਰ ਜਿਹੜੇ ਹਿਸਾਬ ਨਾਲ ਆਪਣੀਆਂ ਗੱਡੀਆਂ ਉੱਥੋਂ ਨਿਕਲਦੀਆਂ ਨੇ ਟੋਲ ਪਲਾਜ਼ਿਆਂ ਤੋਂ, ਤਾਂ ਤੁਹਾਨੂੰ ਕੀ ਲੱਗਦਾ ਉਹਦੇ ਵਿੱਚੋਂ ਇੰਨੇ ਫਾਸਟ ਟਰੈਕ ਕਰ ਪਾਉਣਗੀਆਂ ਕਿ ਕਿਤੇ ਨਾ ਕਿਤੇ ਹਾਲੇ ਸਾਨੂੰ ਉਹਨਾਂ ਸੁਧਾਰ ਦੀ ਲੋੜ ਹੈ, ਜਾਂ ਜੀ ਪੀ ਆਰ ਸਿਸਟਮ ਆ ਜਿਹੜਾ ਉਹਦੀ ਸਪੀਡ ਹੈ ਉਹਦੀ ਕਿਤੇ ਨਾ ਕਿਤੇ ਜਿਹੜੀ ਹਾਲੇ ਸਾਨੂੰ ਅਪ ਕਰਨ ਦੀ ਲੋੜ ਹੈਗੀ ਹੈ?
ਦੇਖੋ, ਜਿਹੜਾ ਇਹ ਸਿਸਟਮ ਹੁੰਦਾ ਕਿਤੇ ਨਾ ਕਿਤੇ ਨੈਟ ਸਿਸਟਮ ਹੈ, ਤਾਂ ਹੋ ਸਕਦਾ ਵੀ ਇਹ ਕਿਤੇ ਨਾ ਕਿਤੇ ਹਰੇਕ ਬੰਦੇ ਨੂੰ ਇਸ ਚੀਜ਼ ਦੀ ਨਾ ਸਮਝ ਆ ਸਕੇ। ਕਿਤੇ ਨਾ ਕਿਤੇ ਇੱਦਾਂ ਦਾ ਸਿਸਟਮ ਚਾਹੀਦਾ ਵੀ ਜਿਹੜਾ ਇੱਕ ਆਮ ਆਦਮੀ ਉਸ ਚੀਜ਼ ਦਾ ਲਾਭ ਲੈ ਸਕੇ ਜੀ। ਇੱਦਾਂ ਸਿਸਟਮ ਬਣਾਉਣਾ ਚਾਹੀਦਾ ਸਰਕਾਰਾਂ ਨੂੰ ਜੀ। ਅਸੀਂ ਤਾਂ ਸਰਕਾਰਾਂ ਦੇ ਕਈ ਵਾਰ ਸਿਸਟਮ ਇੱਦਾਂ ਦੇ ਵੀ ਦੇਖਦੇ ਹਾਂ ਵੀ ਟੋਲ ਪਲਾਜ਼ਿਆਂ ਦੀ ਕਿਤੇ ਨਾ ਕਿਤੇ ਤਰੀਕ ਖਤਮ ਹੋ ਚੁੱਕੀ ਹੁੰਦੀ ਹੈ, ਉਸ ਤੋਂ ਬਾਅਦ ਵੀ ਸਰਕਾਰਾਂ ਦੇ ਨਾਲ ਮਿਲ ਕੇ ਕਿਤੇ ਨਾ ਕਿਤੇ ਲੋਕ ਜਿਹੜਾ ਟੋਲ ਪਲਾਜ਼ਿਆਂ ਦੀ ਡੇਟ ਹੈ ਜਿਹੜੀ ਅੱਗੇ ਤੋਂ ਅੱਗੇ ਵਧਾਉਂਦੇ ਰਹਿੰਦੇ ਆ ਜੀ। ਦੇਖੋ, ਕੁੱਲ ਮਿਲਾ ਕੇ ਕਹਿਣ ਦਾ ਮਤਲਬ ਇਹ ਹੈ ਵੀ ਦੇਖੋ, ਲੋਕਾਂ ਦੇ ਭਲਾਈ ਦੇ ਵਿੱਚ ਨਿਤਿਨ ਗਡਕਰੀ ਸਾਹਿਬ ਹੋਣ ਚਾਹੇ ਕੋਈ ਹੋਰ ਮਿਨਿਸਟਰ ਆ ਜਾਵੇ, ਦੇਖੋ ਇਹਨਾਂ ਨੂੰ ਕਿਤੇ ਨਾ ਕਿਤੇ ਲੋਕ ਭਲਾ ਲੋਕਾਂ ਦੇ ਭਲੇ ਵਾਸਤੇ ਕਿਤੇ ਨਾ ਕਿਤੇ ਕੋਈ ਵੀ ਸਿਸਟਮ ਲੈ ਕੇ ਆਉਣਾ ਚਾਹੀਦਾ। ਅਗਰ ਇਸ ਸਿਸਟਮ ਦੇ ਵਿੱਚ ਲੋਕਾਂ ਦਾ ਭਲਾ ਨਹੀਂ ਜੀ ਹੁੰਦਾ, ਕਿਤੇ ਨਾ ਕਿਤੇ ਸਰਕਾਰਾਂ ਆਪਣੇ ਫਾਇਦੇ ਦੇਖਦੀਆਂ ਜਾਂ ਟੋਲ ਪਲਾਜ਼ੇ ਦਾ ਫਾਇਦਾ ਦੇਖਦੀਆਂ, ਫਿਰ ਸਾਡੇ ਹਿਸਾਬ ਨਾਲ ਇਹ ਚੀਜ਼ ਠੀਕ ਨਹੀਂ ਜੀ ਹੈਗੀ। ਅਗਰ ਕਿਤੇ ਨਾ ਕਿਤੇ ਕੁੱਲ ਮਿਲਾ ਕੇ ਲੋਕਾਂ ਦਾ ਫਾਇਦਾ ਹੋਊਗਾ ਜੀ, ਫਿਰ ਕਿਤੇ ਨਾ ਕਿਤੇ ਅਸੀਂ ਕਹੂੰਗੇ ਵੀ ਸਰਕਾਰ ਨੇ ਇਹ ਕੰਮ ਠੀਕ ਕੀਤਾ ਜੀ। ਆਉਣ ਵਾਲੇ ਟਾਈਮ 'ਚ ਟ੍ਰਾਇਲ ਤੋਂ ਬਾਅਦ ਪਤਾ ਚੱਲੂਗਾ ਵੀ ਇਸ ਚੀਜ਼ 'ਚੋਂ ਕਿਆ ਨਿਕਲ ਕੇ ਸਾਹਮਣੇ ਆ ਰਿਹਾ ਜੀ।
ਬਿਲਕੁਲ, ਦੇਖੋ ਅਗਰ ਆਪਾਂ ਟੋਲ ਪਲਾਜ਼ੇ ਦੀ ਗੱਲ ਕਰਦੇ ਹਾਂ ਤਾਂ ਪੰਜਾਬ ਦੇ ਵਿੱਚ ਵੀ ਕਈ ਐਸੇ ਹੁਣ ਹਾਈਵੇ, ਐਨ ਐਚ ਹਾਈਵੇ ਬਣਾਏ ਹੋਏ ਨੇ, ਉਹ ਤੋਂ ਵੀ ਕਿਤੇ ਨਾ ਕਿਤੇ ਟੋਲ ਵਸੂਲਿਆ ਜਾਂਦਾ। ਪਰ ਸੈਂਟਰ ਸਰਕਾਰ ਜਿਵੇਂ ਹੁਣ ਨਵੇਂ ਨਵੇਂ ਪ੍ਰੋਜੈਕਟ ਲੈ ਕੇ ਆ ਰਹੀ ਹੈ, ਆਪਣੇ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਤੁਹਾਨੂੰ ਪਤਾ ਹੀ ਹੈ ਕਿ ਇੱਕ ਕਿਸਾਨਾਂ ਵੱਲੋਂ ਵੀ ਕਿਤੇ ਨਾ ਕਿਤੇ ਹੁਣ ਜੇ ਮਲੇਰਕੋਟਲਾ ਕਰੀਏ, ਉੱਥੇ ਵੀ ਕਿਤੇ ਨਾ ਕਿਤੇ ਪ੍ਰਦਰਸ਼ਨ ਕਰਿਆ ਗਿਆ, ਉਹਨਾਂ ਤੋਂ ਜ਼ਮੀਨ ਰਿਕੁਆਇਰ ਕਰਕੇ ਉੱਥੇ ਐਨ ਐਚ ਵਨ ਨੂੰ ਬਣਾਇਆ ਜਾ ਰਿਹਾ ਹੈ, ਹਾਈਵੇ ਕੱਢਿਆ ਜਾ ਰਿਹਾ ਹੈ, ਜਿਹੜਾ ਕਿ ਸਿੱਧਾ ਮਤਲਬ ਦਿੱਲੀ ਤੋਂ ਕਹਿੰਦੇ ਚਾਰ ਘੰਟੇ ਦੀ ਰਸਤਾ ਹੀ ਰਹਿ ਜਾਏਗਾ। ਉਹ ਬਕਾਇਦਾ ਕੁਲਸ਼ੇਤਰ, ਕੁਲਸ਼ੇਤਰ ਤੋਂ ਹੁੰਦਾ ਹੋਇਆ ਮਲੇਰਕੋਟਲਾ, ਮਤਲਬ ਇਸ ਏਰੀਏ ਤੋਂ ਜਲੰਧਰ, ਮਤਲਬ ਕੁਛ ਇੱਧਰ ਦੀ ਏਰੀਆ ਕੱਟਿਆ ਜਾਊਗਾ। ਕਹਿੰਦੇ ਜ਼ਿਆਦਾ ਜਿਹੜਾ ਜਿਵੇਂ ਅੰਬਾਲਾ ਹੈ, ਇੱਧਰਲਾ ਏਰੀਆ, ਉਹ ਸਾਰਾ ਕਿਤੇ ਨਾ ਕਿਤੇ ਡਰੋਪ ਹੋ ਜਾਏਗਾ। ਤਾਂ ਜੇ ਕਿ ਹਾਈਵੇ ਸੈਂਟਰ ਸਰਕਾਰ ਬਣਾਉਂਦੀ ਹੈ ਉੱਥੇ, ਉਹ ਕੀ ਤੁਹਾਨੂੰ ਕੀ ਲੱਗਦਾ ਕਿ ਜਿਹੜਾ ਟੈਂਡਰ ਹੈ ਉਹ ਆਪਣੇ ਮਨਪਸੰਦ ਦੇ ਪਾਰਟੀਆਂ ਨੂੰ ਦੇ ਕੇ ਜਾਂ ਆਪਣੇ ਮਨਪਸੰਦ ਲੋਕਾਂ ਨੂੰ ਦੇ ਕੇ, ਉਹ ਤਾਂ ਜਿਵੇਂ ਤੁਸੀਂ ਦੇਖਿਆ ਹੋਣਾ ਕਈ ਵਾਰ ਲੋਕਾਂ ਦਾ ਇਹ ਕਹਿਣਾ ਹੁੰਦਾ ਕਿ ਸਭ ਤੋਂ ਜ਼ਿਆਦਾ ਪੈਸੇ ਵਸੂਲੇ ਜਾਂਦੇ ਨੇ।
ਤਾਂ ਉਹਦਾ ਆਪਾਂ ਨੂੰ ਫਾਇਦਾ ਹੋਏਗਾ ਜਾਂ ਲੋਕਾਂ ਤੇ ਬਰਡਨ ਹੀ ਪਏਗਾ?
ਦੇਖੋ, ਲੋਕਾਂ ਦੇ ਜੇ ਵਜਨ ਦੀ ਗੱਲ ਕਰਦੇ ਹਾਂ, ਲੋਕਾਂ ਤੇ ਤਾਂ ਵਜਨ ਸਰਕਾਰਾਂ ਨੇ ਨਜਾਇਜ਼ ਪਾਏ ਹੋਏ ਆ ਜੀ। ਇਸ ਚੀਜ਼ ਤੇ ਵੀ ਮੈਂ ਜਵਾਬ ਦਊਂਗਾ। ਦੂਜਾ ਨਾਲ ਇੱਕ ਮੈਂ ਗੱਲ ਜ਼ਰੂਰ ਜੋੜੂੰਗਾ ਜੀ, ਜਿੰਨੇ ਵੀ ਇੰਡੀਆ ਦੇ ਵਿੱਚ ਰੋਡ ਨਿਕਲੇ ਨਿਕਲੇ ਆ ਜੀ, ਉਹਦੇ ਜਿੰਨੇ ਵੀ ਬ੍ਰਿਜ ਵਗੈਰਾ, ਪੁਲ ਵਗੈਰਾ ਬਣੇ ਆ, ਕਿਸੇ ਵੀ ਤਰ੍ਹਾਂ ਦਾ ਸਿਸਟਮ ਦਾ ਉਹ ਬ੍ਰਿਜ ਹੈ, ਚਾਹੇ ਉਹ ਰੇਲਵੇ ਦਾ, ਚਾਹੇ ਉਹ ਆਮ ਰੋਡ ਦਾ ਬ੍ਰਿਜ ਹੈ ਜੀ, ਅਗਰ ਤੁਸੀਂ ਜਾ ਕੇ ਦੇਖੋਗੇ, ਮੈਨੂੰ ਨਹੀਂ ਜੀ ਲੱਗਦਾ ਕੋਈ ਬ੍ਰਿਜ ਇਹੋ ਜਿਹਾ ਹੋਊਗਾ ਵੀ ਬਾਰਿਸ਼ ਦੇ ਟਾਈਮ ਉੱਥੇ ਪਾਣੀ ਨਹੀਂ ਖੜਾ ਹੁੰਦਾ ਜਾਂ ਪਾਣੀ ਦੇ ਨਾਲ ਹਾਦਸੇ ਨਹੀਂ ਜੀ ਹੁੰਦੇ। ਬਿਲਕੁਲ ਲੋ, ਜਿਹਨੂੰ ਕਹਿੰਦੇ ਨਾ ਜ਼ੀਰੋ ਕੁਆਲਿਟੀ ਤੇ ਕੰਮ ਹੋਇਆ ਵਾ ਜੀ। ਦੇਖੋ, ਇੰਨੇ ਐਕਸੀਡੈਂਟ ਹੁੰਦੇ ਆ, ਥੋੜੀ ਜਿਹੀ ਬਾਰਿਸ਼ ਹੁੰਦੀ ਹੈ, ਪਾਣੀ ਜਮ੍ਹਾਂ ਹੋ ਜਾਂਦਾ ਹੈ, ਲੋਕਾਂ ਦੇ ਉੱਤੇ ਪਾਣੀ ਗਿਰਦਾ, ਫਿਰ ਕਿਤੇ ਨਾ ਕਿਤੇ ਗੱਡੀਆਂ 'ਚ ਗੱਡੀਆਂ ਵੱਜਦੀਆਂ, ਬਾਈਕ, ਸਕੂਟਰ, ਮੋਟਰਸਾਈਕਲਾਂ ਦਾ ਕਿਤੇ ਨਾ ਕਿਤੇ ਬੁਰਾ ਹਾਲ ਹੋ ਜਾਂਦਾ ਜੀ। ਇਹ ਚੀਜ਼ਾਂ ਦਾ ਕਿਤੇ ਨਾ ਕਿਤੇ ਧਿਆਨ ਰੱਖਣਾ ਚਾਹੀਦਾ। ਦੂਜੀ ਗੱਲ ਜਿਹੜਾ ਤੁਸੀਂ ਸਵਾਲ ਕੀਤਾ ਸੀਗਾ, ਦੇਖੋ ਜਿਹੜੀ ਲੈਣ ਦੇਣ ਦੀ ਗੱਲ ਹੈ ਢੀਂਡਸਾ ਸਾਹਿਬ, ਖਰੜ ਤੋਂ ਲੈ ਕੇ ਲੁਧਿਆਣੇ ਦਾ ਰੋਡ ਇੱਕ ਜਿਹੜਾ ਪ੍ਰੋਜੈਕਟ ਚੱਲਿਆ ਸੀਗਾ ਰੋਡ ਨੂੰ ਚੌੜਾ ਕਰਨ ਦਾ ਜੀ, ਸਿਕਸ ਲਾਈਨ ਬਣਾਉਣ ਦਾ ਜੀ।
ਜੀ।
ਨਿਤਿਨ ਗਡਕਰੀ ਸਾਹਿਬ, ਮੈਂ ਖੁੱਲ੍ਹ ਕੇ ਚੈਨਲ ਤੇ ਕਹਿਣਾ ਜੀ, ਸਾਨੂੰ ਕਿਸੇ ਦਾ ਕੋਈ ਡਰ ਨਹੀਂ ਜੀ ਹੈ, ਕਿਉਂਕਿ ਜੋ ਸੱਚਾਈ ਹੈ, ਜੋ ਅਸੀਂ ਲੋਕਾਂ ਨੇ ਉਸ ਚੀਜ਼ ਨੂੰ ਦੇਖਿਆ ਜਾਂ ਦੇਖ ਰਹੇ ਹਾਂ ਜੀ, ਇਹ ਪ੍ਰੋਜੈਕਟ ਅਠਾਰਾਂ ਸੌ ਕਰੋੜ ਰੁਪਏ ਦਾ ਸੀ ਢੀਂਡਸਾ ਸਾਹਿਬ, ਜਿਹੜਾ ਟੋਟਲ ਨੱਬੇ ਕਿਲੋਮੀਟਰ ਦਾ ਇਹ ਰੋਡ ਦਾ ਵਿੱਚੇ ਬ੍ਰਿਜ ਵਗੈਰਾ ਸਾਰਾ ਲਾ ਕੇ ਅਠਾਰਾਂ ਸੌ ਜਿਹੜਾ ਕਿਤੇ ਨਾ ਕਿਤੇ ਕਰੋੜ ਦਾ ਕੰਮ ਸੀਗਾ ਇਹ, ਜਿਹਦੇ ਵਿੱਚੋਂ ਸਿੱਧਾ ਹੀ ਦੋ ਸੌ ਕਰੋੜ ਰੁਪਏ ਨਿਤਿਨ ਗਡਕਰੀ ਸਾਹਿਬ, ਦੋ ਸੌ ਕਰੋੜ ਰੁਪਏ ਇਹਨਾਂ ਨੇ ਪਤਾ ਨਹੀਂ ਕਿੱਥੇ ਵੰਡੇ ਆ ਜੀ। ਜਿਹੜਾ ਬਾਕੀ ਬਚਦਾ ਸੀਗਾ, ਅਸ਼ੋਕਾ ਕੰਪਨੀ ਜਿਹੜੀ ਹੁਣ ਇਸ ਟਾਈਮ ਰੋਡ ਦਾ ਕੰਮ ਕਰ ਰਹੀ ਹੈ ਜਾਂ ਉਹਨਾਂ ਨੇ ਟੋਲ ਪਲਾਜ਼ੇ ਲਾਏ ਹੋਏ ਆ, ਦੇਖੋ ਦੋ ਦੋ ਸੌ ਕਰੋੜ, ਸੌ ਸੌ ਕਰੋੜ ਰੁਪਇਆ ਸਿੱਧਾ ਹੀ ਇਹ ਪ੍ਰੋਜੈਕਟਾਂ ਦੇ ਵਿੱਚੋਂ ਸਰਕਾਰਾਂ ਗੋਲ ਕਰ ਰਹੀਆਂ, ਮਿਨਿਸਟਰ ਗੋਲ ਕਰ ਰਹੇ ਆ ਜੀ। ਇਹਨਾਂ ਚੀਜ਼ਾਂ ਤੇ ਪਤਾ ਨਹੀਂ ਕਿਉਂ ਨਹੀਂ ਗੌਰ ਜਾਂਦੀ ਸੰਬੰਧਿਤ ਡਿਪਾਰਟਮੈਂਟਾਂ ਦੀ। ਅਸੀਂ ਤਾਂ ਕਹਿੰਦੇ ਆ ਠੀਕ ਆ, ਤੁਸੀਂ ਸੌ ਸੌ ਦੋ ਦੋ ਸੌ ਕਰੋੜ ਰੁਪਏ ਦਾ ਘਪਲਾ ਕਰਦੇ ਆ, ਉਹ ਘਪਲਾ ਤੁਹਾਡਾ ਕੌਣ ਫੜੂਗਾ ਕਿ ਜੀ? ਕਿ ਹੁਣ ਮੌਕੇ ਦੀ ਸਰਕਾਰ ਤੁਸੀਂ ਮਿਨਿਸਟਰ ਹੋ, ਜਦੋਂ ਤੁਸੀਂ ਚਲੇ ਜਾਓਗੇ ਉਸ ਤੋਂ ਬਾਅਦ ਤੁਸੀਂ ਫਾਈਲਾਂ ਕਲੋਜ਼ ਕਰ ਦੋਗੇ ਜੀ। ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਧਿਆਨ ਰੱਖਣਾ ਚਾਹੀਦਾ, ਕਿਉਂਕਿ ਲੋਕਾਂ ਦਾ ਪੈਸਾ ਹੈ ਜੀ, ਲੋਕਾਂ ਦੇ ਟੈਕਸ ਤੋਂ ਪੈਸਾ ਲਿੱਤਾ ਜਾਂਦਾ। ਜਦੋਂ ਬੰਦਾ ਕੋਈ ਟੂ ਵੀਲਰ, ਫੋਰ ਵੀਲਰ ਕੋਈ ਵੀ ਲੈਂਦਾ, ਪਹਿਲਾਂ ਟੈਕਸ ਦੇ ਕੇ ਆਉਂਦਾ, ਉਸ ਤੋਂ ਬਾਅਦ ਫਿਰ ਰੋਡ ਟੈਕਸ ਅਲੱਗ, ਫਲਾਣਾ ਟੈਕਸ ਅਲੱਗ, ਟੋਲ ਟੈਕਸ ਅਲੱਗ। ਦੇਖੋ ਲੋਕ ਟੈਕਸ ਦਿੰਦੇ ਹੀ ਕਿਤੇ ਨਾ ਕਿਤੇ ਹੰਭ ਜਾਂਦੇ ਆ ਜੀ, ਟੈਕਸ ਨਹੀਂ ਜੀ ਪੂਰੇ ਹੁੰਦੇ।
ਬਿਲਕੁਲ। ਦੇਖੋ ਸੰਜੀਵ ਜੀ, ਆਪਾਂ ਇਹ ਨਹੀਂ ਕਹਿੰਦੇ ਕਿ ਜਿਹੜਾ ਟੋਲ ਪਲਾਜ਼ੇ ਇਸ ਟਾਈਮ ਲੱਗ ਰਹੇ ਨੇ ਉਹ ਫਾਇਦੇਮੰਦ ਨੇ ਜਾਂ ਨੁਕਸਾਨ ਹੈ, ਇਹ ਤਾਂ ਲੋਕਾਂ ਦੀ ਕਹਿੰਦੇ ਕੰਪੈਸਿਟੀ ਹੈ। ਕਿ ਗਡਕਰੀ ਸਾਹਿਬ ਕਹਿੰਦੇ ਨੇ ਕਿ ਅਗਰ ਤੁਸੀਂ ਨੇ ਉਹ ਟਾਈਮ ਬਚਾਉਣਾ ਹੈ ਜਾਂ ਟਾਈਮ ਦੀ ਵੈਲਿਊ ਸਮਝਦੇ ਹੋ, ਤਾਂ ਜਿਹੜਾ ਬੰਦਾ ਉੱਥੇ ਗੱਡੀ ਲੈ ਕੇ ਜਾਏਗਾ ਕੋਈ ਛੋਟਾ ਮੋਟਾ ਬੰਦਾ ਤਾਂ ਹੋਏਗਾ ਨਹੀਂ, ਉਹਦੇ ਕੋਲੇ ਕਮ ਸੇ ਕਮ ਪੰਦਰਾਂ ਵੀਹ ਲੱਖ ਦੀ ਗੱਡੀ ਹੋਏਗੀ। ਅਗਰ ਉਹ ਬੰਦਾ ਨੂੰ ਸਹੂਲਤ ਵਾਸਤੇ ਆਪਾਂ ਨਵਾਂ ਰੋਡ ਬਣਾ ਲਿਆ, ਅਗਰ ਉਹ ਬੰਦਾ ਉੱਥੋਂ ਜਾਣ ਵਾਸਤੇ ਸਾਨੂੰ ਚਾਰ ਸੌ ਜਾਂ ਤਿੰਨ ਸੌ ਰੁਪਇਆ ਦਿੰਦਾ, ਤਾਂ ਐ ਸਮਝ ਲਓ ਕਿ ਜਿੱਥੇ ਬੰਦੇ ਨੇ ਰੋਟੀ ਪਾਣੀ ਖਾ ਲਈ ਜਾਂ ਕੋਈ ਤੇਲ ਜ਼ਿਆਦਾ ਦੋ ਚਾਰ ਪੰਜ ਕਿਲੋਮੀਟਰ ਦਾ ਹੋ ਗਿਆ, ਤਾਂ ਉਹ ਕਹਿੰਦੇ ਕਿਤੇ ਨਾ ਕਿਤੇ ਸਹੂਲਤ ਉਠਾ ਹੀ ਰਿਹਾ ਨਾ ਉਹ ਚੀਜ਼ ਦੀ। ਪਰ ਅਗਰ ਆਪਾਂ ਕੁਝ ਲੋਕਾਂ ਦਾ ਇਹ ਕਹਿਣਾ ਵੀ ਹੈ ਕਿ ਅਗਰ ਆਪਾਂ ਟੋਲ, ਜ਼ਿਆਦਾਤਰ ਟੋਲ ਦੇ ਜਿਹੜੇ ਸਟਾਫ ਹੁੰਦਾ ਉਹ ਗੁੰਡਾਗਰਦੀ ਬੜਾ ਕਰਦਾ, ਕਿ ਲੋਕਾਂ ਨਾਲ ਲੜਾਈ ਝਗੜਾ ਕਰਨਾ, ਜਿਵੇਂ ਰੋਡ ਦੇਖਿਆ ਤੁਸੀਂ ਹੋਣਾ ਕਿ ਰੋਡਾਂ 'ਤੇ ਕਈ ਵਾਰ ਟ੍ਰੈਫਿਕ ਹੋ ਜਾਣਾ, ਕਈ ਵਾਰ ਬੰਦੇ ਨੂੰ ਜ਼ਿਆਦਾ ਕਾਹਲੀ ਹੁੰਦੀ ਹੈ। ਆਪਾਂ ਰੋਡ 'ਤੇ ਤਾਂ ਹੀ ਜਾਂਦੇ ਹਾਂ ਜਾਂ ਰੋਡ ਚੌੜਾ ਕਰਨ ਦਾ ਤਾਂ ਹੀ ਮਤਲਬ ਹੁੰਦਾ ਕਿ ਜਿਹੜੀ ਆਵਾਜਾਈ ਹੈ ਉਹ ਆਰਾਮ ਨਾਲ ਹੋ ਜੇ, ਕਿ ਬੰਦੇ ਨੂੰ ਜਾਣ 'ਚ ਕੋਈ ਦਿੱਕਤ ਨਾ ਆਵੇ ਔਰ ਬੰਦੇ ਨੂੰ ਜਲਦੀ ਟਾਈਮ ਸਿਰ ਪਹੁੰਚਿਆ ਜਾਵੇ। ਤਾਂ ਅਗਰ ਉੱਥੇ ਟੋਲ ਪਲਾਜ਼ੇ ਵਾਲੇ ਉੱਥੇ ਟੋਲ 'ਤੇ ਆਪਾਂ ਨੂੰ ਟ੍ਰੈਫਿਕ ਦੇਖਣ ਨੂੰ ਮਿਲਦੀ ਹੈ ਜਾਂ ਉੱਥੇ ਗੁੰਡਾਗਰਦੀ ਦੇਖਣ ਨੂੰ ਮਿਲਦੀ ਹੈ, ਤਾਂ ਲੋਕਾਂ ਦੇ ਮਨ 'ਚ ਕੀ ਇਹਦਾ ਮੈਸੇਜ ਆਏਗਾ ਫਿਰ?
ਦੇਖੋ ਢੀਂਡਸਾ ਸਾਹਿਬ, ਅਸੀਂ ਇਹ ਨਹੀਂ ਕਹਿ ਸਕਦੇ ਵੀ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਰੁਪਏ ਦੀਆਂ ਗੱਡੀਆਂ ਵਾਲੇ ਲੋਕ ਜਿਹੜੇ ਕਿਤੇ ਨਾ ਕਿਤੇ ਟੋਲ ਪਲਾਜ਼ੇ ਤੇ ਜਾਂਦੇ ਆ। ਹੁਣ ਕਮਰਸ਼ੀਅਲ ਗੱਡੀਆਂ ਦੀ ਗੱਲ ਕਰਦੇ ਹਾਂ, ਕਿਸੇ ਨੇ ਕੋਈ ਮਾਤੜ ਧਮਾਤੜ ਨੇ ਕੋਈ ਟੈਕਸੀ ਲਾਈਨ ਦਾ ਕੰਮ ਕਰਨਾ ਹੈ ਜੀ, ਉਹਨੇ ਗੱਡੀ ਕਿਸ਼ਤਾਂ ਤੇ ਲੈਣੀ ਹੈ ਜੀ, ਲੋਨ ਤੇ ਗੱਡੀ ਲੈਣੀ ਹੈ ਜੀ, ਉਹ ਉਸ ਬੰਦੇ ਤੇ ਵਜਨ ਨਹੀਂ ਜੀ ਹੈ। ਕਿਆ ਉੱਥੇ ਅਮੀਰ ਬੰਦੇ ਹੀ ਗੱਡੀ ਲੈ ਕੇ ਨਿਕਲਣਗੇ ਜਾਂ ਅਮੀਰ ਬੰਦਿਆਂ ਕੋਲੇ ਗੱਡੀ ਹੁੰਦੀ ਹੈ ਜੀ? ਬਿਜ਼ਨਸ ਦੇ ਤੌਰ ਤੇ ਜਾਂ ਕਿਤੇ ਨਾ ਕਿਤੇ ਸਿਸਟਮ ਦੇ ਹਿਸਾਬ ਨਾਲ, ਜਿਵੇਂ ਹੁਣ ਟੈਕਸੀ ਲਾਈਨ ਦੀ ਗੱਲ ਕਰਦੀ ਹੈ ਕਰਦੇ ਆ ਜੀ, ਕੋਈ ਜ਼ਰੂਰੀ ਨਹੀਂ ਹੁੰਦਾ ਵੀ ਲੋਕਾਂ ਕੋਲ ਇੰਨਾ ਪੈਸਾ ਹੁੰਦਾ ਵੀ ਉਹ ਟੈਕਸੀਆਂ ਪਾਉਂਦੇ ਆ ਜੀ। ਦੇਖੋ ਉਹੀ ਤੁਸੀਂ ਕਿਰਾਏ ਦੇ ਵਿੱਚ ਕਿਤੇ ਨਾ ਕਿਤੇ ਅਗਲੇ ਦਾ ਕਿਰਾਇਆ ਆਪਣੀ ਜੀ ਕਰਦੇ, ਤੁਸੀਂ ਵਜਨ ਤੇ ਵਜਨ ਵਜਨ ਤੇ ਵਜਨ ਪਾ ਰਹੇ ਹੋ। ਅਗਰ ਸਵਾਰੀ ਕਿਤੇ ਦੋ ਹਜ਼ਾਰ ਰੁਪਏ 'ਚ ਜਾਂਦੀ ਹੈ, ਪੰਜ ਸੌ ਰੁਪਏ ਦੇ ਟੋਲ ਲੱਗ ਜਾਂਦੇ ਆ ਜੀ। ਸਵਾਰੀ ਕਹਿੰਦੀ ਮੈਂ ਨਹੀਂ ਦੇਣੀ, ਗੱਡੀ ਵਾਲਾ ਫਿਰ ਕਿੱਥੋਂ ਪੂਰਾ ਕਰੂਗਾ ਜੀ? ਦੇਖੋ ਉਹਨੇ ਵੀ ਇੱਕ ਆਪਣੀ ਦੁਕਾਨਦਾਰੀ ਚਲਾਉਣੀ ਹੈ ਜੀ। ਕੋਈ ਜ਼ਰੂਰੀ ਨਹੀਂ ਹੁੰਦਾ ਹੈਗਾ ਵੀ ਪੈਸੇ ਵਾਲੇ ਜਾਂ ਅਮੀਰ ਆਦਮੀਆਂ ਕੋਲੇ ਗੱਡੀਆਂ ਹੁੰਦੀਆਂ, ਕਿਤੇ ਨਾ ਕਿਤੇ ਮਜਬੂਰੀ ਵੀ ਬੰਦੇ ਦੀ ਹੁੰਦੀ ਹੈ ਜਾਂ ਕੋਈ ਸਿਸਟਮ ਏਦਾਂ ਦਾ ਬਣਿਆ ਹੁੰਦਾ ਵੀ ਬੰਦੇ ਨੂੰ ਗੱਡੀ ਦੀ ਵਰਤੋਂ ਕਰਨੀ ਪੈਂਦੀ ਹੈ। ਢੀਂਡਸਾ ਸਾਹਿਬ।
ਬਿਲਕੁਲ ਸੰਜੀਵ ਜੀ, ਅਗਰ ਆਪਾਂ ਜੇ ਆਪਾਂ ਹੁਣ ਗੱਲ ਕਰਦੇ ਹਾਂ ਜੀਰਕਪੁਰ ਤੋਂ ਜਿਹੜਾ ਸੰਗਰੂਰ ਵੱਲ ਜਾਂਦਾ ਹੈ, ਤਾਂ ਮੈਨੂੰ ਪਟਿਆਲੇ ਤੋਂ ਕਈ ਵਾਰ ਰਾਜਪੁਰੇ ਜਾਣ ਦਾ ਮੌਕਾ ਮਿਲਿਆ, ਤਾਂ ਮੈਂ ਦੇਖਿਆ ਕਿ ਉਹ ਜਿਹੜੀ ਬਾਦਲ ਸਾਹਿਬ ਇਹ ਗੱਲ ਕਹਿੰਦੇ ਸੀਗੇ, ਸੁਖਬੀਰ ਬਾਦਲ ਸਾਹਿਬ, ਕਿ ਇੱਥੇ ਬੰਬ ਮਾਰੋ ਇਹ ਟੁੱਟੇਗਾ ਨਹੀਂ, ਪਰ ਮੈਂ ਕਿਤੇ ਨਾ ਕਿਤੇ ਦੇਖਿਆ ਰੋਡ ਹੁਣੇ ਹੀ ਟੁੱਟਣੇ ਸਟਾਰਟ ਹੋ ਗਏ ਨੇ। ਔਰ ਇਸ ਗੱਲ ਦਾ ਮੈਂ ਉੱਥੇ ਇੱਕ ਬੰਦੇ ਨਾਲ ਗੱਲ ਕਰੀ, ਇਹ ਟੋਲ 'ਤੇ ਸੀਗੇ, ਮੈਂ ਕਿਹਾ ਯਾਰ ਤੁਸੀਂ ਇਹਨੂੰ ਜਿਹੜੇ ਪੈਚ ਨੇ ਇਹਨੂੰ ਪੈਚ ਤਾਂ ਲਾ ਲਓ, ਕਿਤੇ ਨਾ ਕਿਤੇ ਰੋਡ ਥੋੜ੍ਹਾ ਟੁੱਟਣਾ ਸਟਾਰਟ ਹੋ ਗਿਆ। ਕਿ ਦੂਜੇ ਪਾਸੇ ਤਾਂ ਸੁਖਬੀਰ ਬਾਦਲ ਸਾਹਿਬ ਜਦੋਂ ਇਹ ਇੱਥੇ ਨੀਂਹ ਪੱਥਰ ਰੱਖਿਆ ਸੀ ਜਾਂ ਬਣਨਾ ਸਟਾਰਟ ਸੀ, ਉਹ ਕਹਿੰਦੇ ਸੀਗੇ ਬੰਬ ਮਾਰੋ ਟੁੱਟੇਗਾ ਨਹੀਂ। ਮੈਂ ਕਿਹਾ ਤਾਂ ਹਾਲੇ ਤਾਂ ਦਸ ਸਾਲ ਵੀ ਨਹੀਂ ਹੋਏ, ਇਹ ਤੋਂ ਤਿੜਨਾ ਵੀ ਸਟਾਰਟ ਹੋ ਗਿਆ। ਤਾਂ ਉਹ ਬੰਦੇ ਕਹਿੰਦੇ ਵੀਰ ਜੀ, ਕਹਿੰਦਾ ਜਿਸ ਜਦੋਂ ਇੱਕ ਇਹਦਾ ਸਿਸਟਮ ਹੈ ਕਿ ਸਾਨੂੰ ਦੋ ਸਾਲ ਜਾਂ ਚਾਰ ਸਾਲ ਬਾਅਦ ਹੀ ਰਿਪੇਅਰ ਕਰਦੇ ਹਾਂ, ਤਾਂ ਮੈਂ ਕਿਹਾ ਯਾਰ ਦੋ ਸਾਲ ਹੋ ਗਿਆ, ਤਿੰਨ ਚਾਰ ਸਾਲ ਵੇਟ ਕਰਨੀ ਹੈ, ਤਾਂ ਲੋਕ ਫਿਰ ਤੁਹਾਨੂੰ ਟੋਲ ਪੈਸਾ ਕਿਉਂ ਦੇ ਰਹੇ ਨੇ ਚੀਜ਼ ਦਾ? ਕਿ ਕਿਤੇ ਨਾ ਕਿਤੇ ਮੈਂ ਖੱਡੇ ਵੀ ਦੇਖੇ ਨੇ। ਤੁਹਾਨੂੰ ਕੀ ਲੱਗਦਾ ਕਿ ਉਹਨਾਂ ਨੂੰ ਜਿਹੜੇ ਹਿਸਾਬ ਨਾਲ ਟੋਲ ਦੀ ਕੇਅਰ ਕਰ ਰਹੇ ਹੋ, ਪੈਸੇ ਲੈ ਰਹੇ ਹੋ ਲੋਕਾਂ ਤੋਂ, ਤਾਂ ਤੁਹਾਨੂੰ ਜਿਹੜੀ ਚੀਜ਼ ਟੁੱਟ ਰਹੀ ਹੈ ਨਾਲ ਦੀ ਨਾਲ ਮੁਰੰਮਤ ਕਰ ਲਓ। ਕਿਸ ਚੀਜ਼ ਦੀ ਵੇਟ ਕਰਦੇ ਹੋ ਕਿ ਉੱਥੇ ਜ਼ਿਆਦਾ ਕੋਈ ਹਾਦਸਾ ਹੋਵੇ ਜਾਂ ਕਿਸੇ ਦਾ ਕੋਈ ਦੁਰਘਟਨਾ ਹੋਵੇ ਤਾਂ ਹੀ ਤੁਸੀਂ ਉੱਥੇ ਰਿਪੇਅਰ ਕਰੋਗੇ ਬਾਅਦ 'ਚ ਜਾ ਕੇ?
ਢੀਂਡਸਾ ਸਾਹਿਬ, ਮੈਂ ਉਹੀ ਦੱਸਣ ਦੀ ਕੋਸ਼ਿਸ਼ ਕਰ ਰਿਹਾ ਵੀ ਜਿੰਨੇ ਵੀ ਰੋਡ ਬਣੇ ਆ ਜਿਹਨੂੰ ਕਹਿੰਦੇ ਨੇ ਜ਼ੀਰੋ ਕੁਆਲਿਟੀ ਦਾ ਕੰਮ ਹੋਇਆ ਜੀ, ਜ਼ੀਰੋ ਕੁਆਲਿਟੀ ਦਾ ਰੋਡਾਂ ਤੇ ਕੰਮ ਹੋਇਆ ਜੀ। ਟੁੱਟ ਰੋਡ ਟੁੱਟੇ ਹੋਏ ਦੀ ਗੱਲ ਕਰ ਲਓ, ਪਾਣੀ ਖੜਨੇ ਦੀ ਗੱਲ ਕਰ ਲਓ, ਐਕਸੀਡੈਂਟਾਂ ਦੀ ਗੱਲ ਕਰ ਲਓ, ਟੋਲ ਪਲਾਜ਼ਿਆਂ ਤੇ ਗੁੰਡਾਗਰਦੀ ਦੀ ਗੱਲ ਕਰ ਲਓ, ਕੁੱਲ ਮਿਲਾ ਕੇ ਕਿਤੇ ਨਾ ਕਿਤੇ ਸਰਕਾਰਾਂ ਜਾਂ ਮੰਤਰੀ ਮੌਕੇ ਤੇ ਜਿਹੜੇ ਸੰਬੰਧਿਤ ਡਿਪਾਰਟਮੈਂਟ ਹੁੰਦੇ ਆ, ਸਾਨੂੰ ਤਾਂ ਇਹ ਲੱਗਦਾ ਵੀ ਆਪਣੀਆਂ ਜੇਬਾਂ ਭਰਨ ਦੀ ਗੱਲ ਕਰਦੇ ਆ ਜੀ, ਲੋਕਾਂ ਦਾ ਪਬਲਿਕ ਦਾ ਨਹੀਂ ਸੋਚਦੇ। ਹੁਣ ਇੰਡੀਆ ਦੇ ਵਿੱਚ ਪੂਰੇ ਦੇ ਵਿੱਚ ਕਹਿ ਰਹੇ ਆ ਵੀ ਅਸੀਂ ਇਸ ਤਰ੍ਹਾਂ ਦਾ ਰੋਡਾਂ ਦਾ ਜਾਲ ਵਿਛਾ ਦਿੱਤਾ ਵੀ ਲੋਕਾਂ ਦਾ ਕਿਤੇ ਨਾ ਕਿਤੇ ਟਾਈਮ ਬਚੂਗਾ, ਲੋਕਾਂ ਦਾ ਕਿਤੇ ਨਾ ਕਿਤੇ ਆਉਣ ਜਾਣ ਦਾ ਜਿਹੜਾ ਉਹ ਸੌਖਾ ਹੋ ਜਾਊਗਾ। ਠੀਕ ਹੈ, ਅਸੀਂ ਕਹਿੰਦੇ ਵੀ ਸਰਕਾਰਾਂ ਸੋਚਦੀਆਂ, ਲੇਕਿਨ ਨਾਲ ਨਾਲ ਇਹਨਾਂ ਗੱਲਾਂ ਦਾ ਵੀ ਧਿਆਨ ਰੱਖਣਾ ਚਾਹੀਦਾ ਵੀ ਜਿਹੜੇ ਹਾਦਸੇ ਹੋ ਰਹੇ ਆ ਰੋਡ ਬਣਨ ਤੋਂ ਬਾਅਦ ਜਾਂ ਕਿਤੇ ਨਾ ਕਿਤੇ ਬ੍ਰਿਜ ਬਣਨ ਤੋਂ ਬਾਅਦ, ਉਹਨਾਂ ਤੇ ਵੀ ਧਿਆਨ ਰੱਖਣਾ ਕਿਤੇ ਨਾ ਕਿਤੇ ਸਰਕਾਰ ਦਾ ਕੰਮ ਹੈ ਜੀ, ਫਰਜ਼ ਬਣਦਾ ਜੀ।
ਬਿਲਕੁਲ, ਅਗਰ ਮੈਂ ਸੰਜੀਵ ਜੀ ਗੱਲ ਕੰਪੈਰੀਜ਼ਨ ਕਰਾਂ, ਜਿਵੇਂ ਆਪਾਂ ਗੱਲ ਕਰਦੇ ਹਾਂ ਟੋਲ ਫੋਰਨ ਕੰਟਰੀ 'ਚ ਵੀ ਦੇਖਣ ਨੂੰ ਮਿਲਦੇ ਨੇ, ਪਰ ਉਹ ਸਰਕਾਰਾਂ ਵੱਲੋਂ ਲਾਏ ਗਏ ਨੇ, ਤਾਂ ਉੱਥੇ ਅਗਰ ਮੈਂ ਆਪਾਂ ਰੋਡ ਦੇ ਵਿੱਚ ਜਿਹੜੇ ਚਿੰਨ੍ਹ ਹੁੰਦੇ ਨੇ, ਡਿਵਾਈਡਰ ਜਿਹਨੂੰ ਕਹਿ ਦਈਏ ਆਪਾਂ, ਸਾਈਨ ਚਿੰਨ੍ਹ ਲਾਏ ਜਾਂਦੇ ਨੇ, ਉਹਦੇ ਹਿਸਾਬ ਨਾਲ ਤਾਂ ਇੰਡੀਆ ਦੇ ਕੁਛ ਵੀ ਨਹੀਂ ਹੈ। ਅਗਰ ਉੱਥੇ ਕਿਤੇ ਮਤਲਬ ਤੁਸੀਂ ਨੇ ਟਰਨ ਕਰਨਾ ਲੈਫਟ ਸਾਈਡ ਤੋਂ, ਉਹਦੇ ਬਕਾਇਦਾ ਬੋਰਡ ਲਾਇਆ ਹੋਏਗਾ, ਜਦੋਂ ਯੂ ਟਰਨ ਆਪਾਂ ਜਾਂ ਲੈਫਟ ਰਾਈਟ ਕਰਨਾ ਜਾਂ ਰਾਈਟ ਹੈਂਡ ਟਰਨ ਕਰਨਾ, ਬਕਾਇਦਾ ਉੱਥੇ ਮਾਰਕ ਬਣਾਇਆ ਹੁੰਦਾ, ਤੀਰ ਕਮਾਨ ਜਿਹਨੂੰ ਕਹਿ ਦਈਏ, ਉਹ ਬਣਾਏ ਹੁੰਦੇ ਨੇ, ਤੇ ਉਹਦੇ ਵਿੱਚ ਪਹਿਲਾਂ ਹੀ ਸਟੋਪ ਪਾਇਆ ਹੁੰਦਾ ਕਿ ਤੁਸੀਂ ਇੱਥੋਂ ਸਟੋਪ ਗੱਡੀ ਸਲੋਅ ਲੈ ਕੇ ਜਾਣੀ ਹੈ। ਅਗਰ ਨਾਈਟ 'ਚ ਗੱਲ ਕਰਦੇ ਹੋ ਤਾਂ ਨਾਈਟ 'ਚ ਉੱਥੇ ਲਾਈਟਾਂ ਵੀ ਲਾਈਆਂ ਹੁੰਦੀਆਂ ਨੇ ਕਿ ਇੱਥੇ ਇੱਥੇ ਮਤਲਬ ਡਿਵਾਈਡਰ ਨੇ, ਜਾਂ ਇੱਥੋਂ ਤੁਸੀਂ ਲੈਫਟ ਮੁੜਨਾ, ਰਾਈਟ ਮੁੜਨਾ, ਜਾਂ ਚੁਰਸਤਾ ਆ ਗਿਆ। ਤਾਂ ਅਗਰ ਮੈਂ ਆਪਣੇ ਇੰਡੀਆ ਦੀ ਗੱਲ ਕਰਾਂ ਤਾਂ ਇੱਥੇ ਨਾ ਕੋਈ ਮੇਨ ਰੋਡ 'ਤੇ ਲਾਈਟ ਦੀ ਪ੍ਰਬੰਧ ਦੇਖਿਆ ਹੈ, ਨਾ ਹੀ ਮੈਨੇ ਅਗਰ ਕਿਤੇ ਡਿਵਾਈਡਰ ਆਉਂਦਾ ਜਾਂ ਕਿਤੇ ਨਾ ਕਿਤੇ ਟਰਨ ਆਉਂਦਾ, ਉੱਥੇ ਕੋਈ ਪਤਾ ਹੀ ਨਹੀਂ ਚੱਲਦਾ ਕਿ ਕਦ ਡਿਵਾਈਡਰ ਮਤਲਬ ਟਰਨ ਆ ਗਿਆ। ਤਾਂ ਅਗਰ ਆਪਾਂ ਰੀਸਾਂ ਕਰਦੇ ਹਾਂ ਫੋਰਨ ਦੀਆਂ, ਪਰ ਜਿਵੇਂ ਤੁਸੀਂ ਗੱਲ ਕਹੀ ਕਿ ਰੋਡਾਂ 'ਤੇ ਪਾਣੀ ਵੀ ਇਕੱਠਾ ਹੋਣਾ, ਫੋਰਨ ਦੇ ਵਿੱਚ ਤਾਂ ਅਗਰ ਜਿੱਡਾ ਮਰਜ਼ੀ ਬਾਰਿਸ਼ ਆ ਜੇ, ਉੱਥੇ ਉਹਨਾਂ ਦੇ ਨਾਲ ਨਾਲ ਜਿਹੜਾ ਕਿ ਇਹ ਐਸਾ ਬਣਾਇਆ ਹੁੰਦਾ ਕਿ ਪਾਣੀ ਆਪਣੇ ਆਪ ਸਾਈਡ 'ਤੇ ਚਲਾ ਜਾਂਦਾ। ਪਰ ਉਰੇ ਜਿਹੜਾ ਰੋਡ ਬਣਾਉਂਦੇ ਨੇ, ਪਤਾ ਨਹੀਂ ਉਹ ਇੰਜੀਨੀਅਰ ਕੈਸੇ ਨੇ ਜਾਂ ਕਿਸ ਕੰਪਨੀ ਤੋਂ ਬਣਵਾਉਂਦੇ ਆ, ਕਿ ਉਹ ਰੋਡ ਦਾ ਜਿਹੜਾ ਬਾਹਰ ਜਾਣ ਦੀ ਬਜਾਏ, ਸਾਈਡ 'ਤੇ ਜਾਣ ਦੀ ਬਜਾਏ ਰੋਡਾਂ 'ਤੇ ਹੀ ਪਾਣੀ ਇਕੱਠਾ ਹੋ ਜਾਂਦਾ। ਤਾਂ ਇਹਦੇ ਵਿੱਚ ਕਮੀ ਕੀ ਲੱਗਦੀ ਆਪਾਂ ਨੂੰ?
ਬਿਲਕੁਲ, ਮੈਂ ਢੀਂਡਸਾ ਸਾਹਿਬ ਉਹੀ ਕਹਿ ਰਹੇ ਹਾਂ ਜੀ, ਤੁਸੀਂ ਕਿਸੇ ਵੀ ਬ੍ਰਿਜ ਤੇ ਜਾ ਕੇ ਦੇਖ ਲਓ, ਜਿੰਨੇ ਰੋਡਾਂ ਤੇ ਬ੍ਰਿਜ ਬਣੇ ਆ ਜੀ, ਕਿਸੇ ਵੀ ਬ੍ਰਿਜ ਦੀ ਗੱਲ ਕਰ ਲਓ, ਪਾਣੀ ਦਾ ਸਿਸਟਮ ਏਦਾਂ ਦਾ ਹੁੰਦਾ ਵੀ ਇਹ ਦਸ ਪੰਦਰਾਂ ਮਿੰਟ ਦੀ ਬਾਰਿਸ਼ ਪਏਗੀ, ਇੰਨੇ ਹਾਦਸੇ ਹੁੰਦੇ ਆ ਜਾਂ ਇੰਨੇ ਲੋਕਾਂ ਨੂੰ ਹਾਦਸਿਆਂ ਦਾ ਸਾਹਮਣਾ ਕਰਨਾ ਪੈਂਦਾ। ਇਹਨਾਂ ਚੀਜ਼ਾਂ ਦਾ ਕਿਉਂ ਨਹੀਂ ਸਰਕਾਰ ਧਿਆਨ ਰੱਖਦੀ? ਜੇ ਬਾਦਲ ਸਾਹਿਬ ਦੀ ਗੱਲ ਕਰਦੇ ਆ ਤਾਂ ਜਿੰਨੇ ਵੀ ਲੋਕਲ ਜਿੱਥੇ ਟ੍ਰੇਨ ਦੀ ਬ੍ਰਿਜ ਨਿਕਲ ਕੱਢੇ ਆ ਇਹਨਾਂ ਨੇ ਜੀ, ਥੱਲੇ ਨੂੰ ਜਿਹਨੂੰ ਕਹਿੰਦੇ ਨਾ ਕਲਵਟ ਵਾਲਾ ਬ੍ਰਿਜ ਬਣਾਇਆ ਹੋਇਆ, ਥੱਲੇ ਨੂੰ ਅੰਡਰਪਾਸ ਬਣਾਇਆ ਹੋਇਆ ਜੀ, ਉਹਨਾਂ ਦੇ ਵਿੱਚ ਕਈ ਕਈ ਕਿਆ ਸਾਰਿਆਂ ਦੀ ਅਸੀਂ ਗੱਲ ਕਰਦੇ ਆ, ਚਾਹੇ ਤੁਸੀਂ ਮੋਰਿੰਡੇ ਦੀ ਗੱਲ ਕਰ ਲਓ, ਚਾਹੇ ਕਿਸੇ ਏਰੀਏ ਦੀ ਗੱਲ ਕਰ ਲਓ, ਉਹ ਪਾਣੀ ਇੰਨਾ ਜਮ੍ਹਾਂ ਹੋ ਜਾਂਦਾ ਵੀ ਜਿਹੜੇ ਪੇਂਡੂ ਇਲਾਕੇ ਆ ਕਿਤੇ ਨਾ ਕਿਤੇ ਉੱਥੇ ਦੀ ਆਉਣਾ ਜਾਣੀ ਜਿਹੜੀ ਕਿਤੇ ਨਾ ਕਿਤੇ ਬੰਦ ਹੋ ਜਾਂਦੀ ਹੈ, ਕਿਉਂਕਿ ਕਈ ਕਈ ਦਿਨ ਪਾਣੀ ਨਹੀਂ ਜੀ ਨਿਕਲਦਾ। ਜਿਹੜੇ ਪੰਪ ਲਾਏ ਹੋਏ ਆ, ਪਤਾ ਨਹੀਂ ਕਿਹੜੇ ਹਿਸਾਬ ਨਾਲ ਉਹ ਪੰਪ ਚੱਲਦੇ ਆ। ਕਈ ਕਈ ਦਿਨ ਦੇਖੋ ਬੱਚਿਆਂ ਨੂੰ ਸਕੂਲਾਂ ਦੀਆਂ ਛੁੱਟੀਆਂ ਕਰਨੀਆਂ ਪੈਂਦੀਆਂ, ਲੋਕਾਂ ਦੇ ਕੰਮ ਕਾਰ ਠੱਪ ਹੋ ਜਾਂਦੇ ਆ। ਜਦ ਪਾਣੀ ਕਿਤੇ ਨਾ ਕਿਤੇ ਡਾਊਨ ਹੁੰਦਾ, ਫਿਰ ਲੋਕਾਂ ਦੀ ਆਵਾਜਾਈ ਕਿਤੇ ਨਾ ਕਿਤੇ ਦੇਖੀ ਜਾਂਦੀ ਹੈ ਜੀ। ਸਾਡੇ ਹਿਸਾਬ ਨਾਲ ਤਾਂ ਉਲਟਾ ਲੋਕਾਂ ਦਾ ਟਾਈਮ ਬਚਾਉਣ ਦੀ ਦੇ ਚੱਕਰ 'ਚ ਕਿਤੇ ਨਾ ਕਿਤੇ ਇਹ ਇਸ ਜਿਹੜਾ ਸਾਰਾ ਕੁਝ ਗਲਤ ਕੀਤਾ ਹੋਇਆ, ਇਹਨੂੰ ਸਰਕਾਰਾਂ ਨੂੰ ਧਿਆਨ 'ਚ ਲਿਆ ਕੇ ਇਹਨਾਂ ਚੀਜ਼ਾਂ ਦਾ ਤਰੀਕੇ ਨਾਲ ਸਮਾਧਾਨ ਕਰਨਾ ਚਾਹੀਦਾ ਵੀ ਪਾਣੀ ਬਾਰਿਸ਼ ਆਵੇ, ਪਾਣੀ ਕਿਤੇ ਨਾ ਕਿਤੇ ਨਿਕਲ ਜਾਵੇ ਜੀ। ਲੇਕਿਨ ਐਦਾਂ ਨਹੀਂ ਜੀ ਹੁੰਦਾ। ਸਾਨੂੰ ਤਾਂ ਇਹੀ ਲੱਗਦਾ ਵੀ ਕੋਈ ਵੀ ਪ੍ਰੋਜੈਕਟ ਸਰਕਾਰ ਲੈ ਕੇ ਆਉਂਦੀ ਹੈ, ਕੋਈ ਵੀ ਪ੍ਰੋਜੈਕਟ ਬਣਾਉਂਦੀ ਹੈ, ਕਿਤੇ ਨਾ ਕਿਤੇ ਹੇਠ ਤੋਂ ਲੈ ਕੇ ਉੱਪਰ ਤੱਕ ਸਿਰਫ ਪੈਸੇ ਖਾਣ ਦੀ ਗੱਲ ਕਰਦੇ ਆ ਜੀ। ਜੇ ਗਰਾਊਂਡ ਜ਼ੀਰੋ ਤੇ ਜਾ ਕੇ ਦੇਖਦੇ ਆ ਤਾਂ ਜੇ ਕੰਮ ਉਹ ਸਾਰਾ ਠੁੱਸ ਹੋ ਜਾਂਦਾ ਜੀ।
ਜਿਹੜੇ ਤੁਸੀਂ ਗੱਲ ਕਰ ਰਹੇ ਹੋ ਇਹ ਰੇਲਵੇ ਦੇ ਅੰਡਰ ਆਉਂਦਾ, ਜਿਹੜਾ ਤੁਸੀਂ ਗੱਲ ਕਰ ਰਹੇ ਹੋ ਕਿ ਰੇਲਵੇ ਦੇ ਬ੍ਰਿਜ ਅੰਡਰਗਰਾਉਂਡ ਜਿਹੜੇ ਬਣਾਏ ਜਾਂਦੇ ਨੇ ਨੀਚੇ ਦੀ, ਸਵਾਭਾਵਿਕ ਤਾਂ ਹੈ ਕਿ ਉਹ ਏਰੀਆ ਨੀਵਾਂ ਹੋਏਗਾ ਤੇ ਪਾਣੀ ਦਾ ਜਿਹੜਾ ਬਰਸਾਤਾਂ ਦਾ ਪਾਣੀ ਉੱਥੇ ਇਕੱਠਾ ਹੋਏਗਾ। ਪਰ ਹਾਂ, ਜਿਵੇਂ ਤੁਸੀਂ ਗੱਲ ਕਹੀ ਹੈ ਕਿ ਅਗਰ ਆਪਾਂ ਹਾਈਵੇ ਦੀ ਗੱਲ ਕਰੀਏ, ਘਪਲੇ ਦੀ ਗੱਲ ਕਰਦੇ ਹਾਂ ਜਾਂ ਭ੍ਰਿਸ਼ਟਾਚਾਰ ਦੀ ਗੱਲ ਕਰਦੇ ਹਾਂ, ਕੀ ਤੁਸੀਂ ਇਹਦਾ ਕਹਿ ਮਤਲਬ ਜੋ ਕਹਿਣਾ ਚਾਹ ਰਹੇ ਹੋ ਕਿ ਇਹ ਰੇਲਵੇ 'ਚ ਵੀ, ਮਹਿਕਮੇ ਦੇ ਵਿੱਚ ਵੀ ਭ੍ਰਿਸ਼ਟਾਚਾਰ ਦੇਖਣ ਨੂੰ ਮਿਲ ਰਿਹਾ ਔਰ ਸਰਕਾਰਾਂ ਧਿਆਨ ਨਹੀਂ ਦੇ ਰਹੀਆਂ?
ਬਿਲਕੁਲ ਜੀ, ਰਲ ਮਿਲ ਕੇ ਚੱਲਦਾ ਢੀਂਡਸਾ ਸਾਹਿਬ, ਇਸ ਤਾਂ ਖੁੱਲ੍ਹ ਕੇ ਬੋਲਦੇ ਆ, ਰਲ ਮਿਲ ਕੇ ਚੱਲਦਾ ਜੀ। ਦੇਖੋ ਬੇਸ਼ੱਕ ਰੇਲਵੇ ਦਾ ਕੰਮ ਹੈ, ਲੇਕਿਨ ਕਿਤੇ ਨਾ ਕਿਤੇ ਸੂਬਾ ਸਰਕਾਰ ਨੇ ਉਸ ਚੀਜ਼ ਨੂੰ ਬਣਾਇਆ ਜੀ। ਕਿਤੇ ਨਾ ਕਿਤੇ ਬਾਦਲ ਸਾਹਿਬ ਨੇ ਉਸ ਚੀਜ਼ ਦਾ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕੀਤੀ ਸੀ, ਕਿਉਂਕਿ ਬਾਦਲ ਸਰਕਾਰ ਦੇ ਟਾਈਮ ਦੇ ਵਿੱਚ ਇਹ ਚੀਜ਼ਾਂ ਜ਼ਿਆਦਾ ਬਣੀਆਂ ਜੀ। ਦੇਖੋ ਠੀਕ ਹੈ, ਬੇਸ਼ੱਕ ਰੇਲਵੇ ਨੇ ਕੰਮ ਕੀਤਾ, ਕਿਸੇ ਨੇ ਵੀ ਕੰਮ ਕੀਤਾ, ਸਾਡਾ ਇਹ ਸਵਾਲ ਨਹੀਂ ਵੀ ਕੰਮ ਸਰਕਾਰ ਨੇ ਕੀਤਾ ਜਾਂ ਰੇਲਵੇ ਡਿਪਾਰਟਮੈਂਟ ਨੇ ਕੀਤਾ, ਲੇਕਿਨ ਕੰਮ ਇਸ ਹਿਸਾਬ ਨਾਲ ਨਹੀਂ ਹੋਇਆ ਜਿਸ ਹਿਸਾਬ ਨਾਲ ਹੋਣਾ ਚਾਹੀਦਾ ਸੀ। ਦੇਖੋ ਪਾਣੀ ਬਾਰਿਸ਼ ਆਵੇ, ਬਾਰਿਸ਼ ਆਉਣ ਤੋਂ ਬਾਅਦ ਪਾਣੀ ਜਿਹੜਾ ਨਿਕਲ ਜਾਵੇ, ਲੋਕਾਂ ਨੂੰ ਦਿੱਕਤ ਨਾ ਹੋਵੇ, ਲੇਕਿਨ ਪਾਣੀ ਦਾ ਇੰਨਾ ਬੁਰਾ ਹਾਲ ਹੁੰਦਾ, ਕਈ ਕਈ ਦਿਨ ਉਹ ਪਾਣੀ ਖਾਲੀ ਹੋਣ ਨੂੰ ਲੱਗ ਜਾਂਦੇ ਆ ਢੀਂਡਸਾ ਸਾਹਿਬ।
ਬਿਲਕੁਲ। ਜੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਪੀ ਆਰ ਸਿਸਟਮ, ਤੁਸੀਂ ਜਿਵੇਂ ਗੱਡੀ ਕਿਹਾ ਕਿ ਜਿਹੜਾ ਆਪਣੇ ਕੁਛ ਆਪਣੇ ਵੀਰ ਐਸੇ ਨੇ ਜਿਹੜੇ ਟੈਕਸੀ ਡਰਾਈਵਰ ਨੇ, ਅਗਰ ਆਪਾਂ ਜੀ ਪੀ ਆਰ ਸਿਸਟਮ ਲੱਗਦਾ, ਤੁਹਾਨੂੰ ਕੀ ਲੱਗਦਾ ਕਿ ਜਿਹੜੇ ਹਿਸਾਬ ਨਾਲ ਤੁਸੀਂ ਮੋਬਾਇਲ ਵੀ ਯੂਜ਼ ਕਰਦੇ ਆ, ਆਪਾਂ ਆਪਾਂ ਮਤਲਬ ਨੈਟਵਰਕ ਵੀ ਦੇ ਹਿਸਾਬ ਨਾਲ ਚੱਲ ਰਹੇ ਆ, ਮੋਬਾਇਲ ਦਾ ਨੈਟਵਰਕ ਕਿਵੇਂ ਆਉਂਦਾ ਹੈ ਜੀ, ਜੀ ਪੀ ਆਪਾਂ ਮੋਬਾਇਲ ਦੀ ਸਪੀਡ ਕਿੰਨੀ ਹੈ, ਅਗਰ ਜੀ ਪੀ ਆਰ ਸਿਸਟਮ ਲੱਗ ਜਾਂਦਾ, ਚਲੋ ਕੰਪਨੀ ਦਾ ਉੱਥੇ ਜੀ ਪੀ ਆਰ ਸਿਸਟਮ ਲਾ ਦੇਗੀ, ਪਰ ਜਿਵੇਂ ਜੀ ਪੀ ਆਰ ਸਿਸਟਮ ਲਈ ਉਰੇ ਆਪਾਂ ਨੂੰ ਕਾਰਡ ਲਾਉਣਾ ਪਏਗਾ ਜਾਂ ਮੋਬਾਇਲ ਦੇ ਵਿੱਚੋਂ ਪੈਸੇ ਕੱਟੇ ਆਉਣਗੇ ਜਾਂ ਕੋਈ ਸਿਸਟਮ ਆਏਗਾ ਕਿ ਆਪਾਂ ਨੂੰ ਵੀ ਉਹਦਾ ਬਰਡਨ ਪਏਗਾ, ਜਾਂ ਆਪਾਂ ਨੂੰ ਵੀ ਕਿਤੇ ਨਾ ਕਿਤੇ ਉੱਥੇ ਕਈ ਵਾਰ ਸਿਗਨਲ ਨਾ ਆਇਆ ਮੋਬਾਇਲ 'ਚ, ਕਈ ਵਾਰ ਬੀ ਐਸ ਐਨ ਐਲ ਹੁੰਦਾ ਬੰਦੇ ਕੋਲੇ ਕਨੈਕਸ਼ਨ ਜਾਂ ਵੋਡਾਫੋਨ ਦਾ ਹੁੰਦਾ ਜਾਂ ਲਗਾ ਲਓ ਜੀਓ ਹੈ, ਉਹਦਾ ਨਾ ਸਿਗਨਲ ਮਿਲਿਆ, ਜੀ ਪੀ ਆਰ ਸਿਸਟਮ ਉੱਥੇ ਦਾ ਚੱਲ ਰਿਹਾ ਹੈ, ਸਰਕਾਰ ਜਿਹੜਾ ਟੋਲ ਹੈ ਉਹਨਾਂ ਦਾ ਓਕੇ ਕਰ ਲਿਆ, ਪਰ ਜੇ ਲੋਕਾਂ ਕੋਲੇ ਉਹਦੀ ਸਪੀਡ ਨਾ ਮਿਲੀ ਉਨੀ, ਤਾਂ ਫਿਰ ਵੀ ਕਿਤੇ ਨਾ ਕਿਤੇ ਦਿੱਕਤ ਦਿੱਕਤ ਦਾ ਸਾਹਮਣਾ ਕਰਨਾ ਪਏਗਾ, ਦਿੱਕਤਾਂ ਦਾ।
ਬਿਲਕੁਲ ਉਹੀ ਦੇਖੋ, ਮੈਂ ਪਹਿਲਾਂ ਵੀ ਇਹੀ ਗੱਲ ਕੀਤੀ ਹੈ ਵੀ ਦੇਖੋ ਸਿਸਟਮ ਇਦਾਂ ਦਾ ਬਣਾਓ ਵੀ ਜਿਹੜੇ ਲੋਕਾਂ ਨੂੰ ਪ੍ਰੋਬਲਮ ਨਾ ਆਵੇ ਜੀ। ਜਿਹੜਾ ਇਹ ਨੈਟ ਸਿਸਟਮ ਹੈ, ਕਿਤੇ ਨਾ ਕਿਤੇ ਇਹ ਕਦੇ ਸਲੋ ਚੱਲਦਾ, ਕਦੇ ਹਾਈ ਚੱਲਦਾ ਜੀ, ਕਿਸੇ ਨੂੰ ਇਸ ਚੀਜ਼ ਦਾ ਪਤਾ, ਕਿਸੇ ਨੂੰ ਨਹੀਂ ਪਤਾ। ਦੇਖੋ ਸਿੱਧਾ ਇੱਕ ਮੈਨੂਅਲ ਚੀਜ਼ ਚਾਹੀਦੀ ਹੈ ਵੀ ਹਾਂ ਠੀਕ ਹੈ, ਉਹ ਲੋਕਾਂ ਦਾ ਜਿਨ੍ਹਾਂ ਲੋਕਾਂ ਦਾ ਟੋਲ ਫ੍ਰੀ ਕੀਤਾ ਗਿਆ ਜਾਂ ਨੇੜੇ ਤੇੜੇ ਦੇ ਪਿੰਡਾਂ ਦਾ ਫ੍ਰੀ ਕੀਤਾ ਗਿਆ, ਉਹਨਾਂ ਦੇ ਪਾਸ ਬਣਾਏ ਜਾਣ, ਉਹਨਾਂ ਦੀਆਂ ਕਿਤੇ ਨਾ ਕਿਤੇ ਆਈਡੀਆਂ ਦੇਖ ਕੇ, ਉਹਨਾਂ ਦੇ ਪੱਕੇ ਪ੍ਰੂਫ ਦੇਖ ਕੇ ਉਹਨਾਂ ਨੂੰ ਕਿਤੇ ਨਾ ਕਿਤੇ ਟੋਲ ਦੀ ਜਿਹੜੀ ਹੈ ਫ੍ਰੀ ਹੋਣ ਦੀ ਜਿਹੜੀ ਸੁਵਿਧਾ ਦਿੱਤੀ ਜਾਵੇ। ਦੇਖੋ ਕੁੱਲ ਮਿਲਾ ਕੇ ਲੋਕਾਂ ਦਾ ਫਾਇਦਾ ਹੋਣਾ ਚਾਹੀਦਾ, ਨੁਕਸਾਨ ਨਹੀਂ ਹੋਣਾ ਚਾਹੀਦਾ। ਮੈਂ ਫਿਰ ਦੁਬਾਰਾ ਇਹ ਗੱਲ ਕਹਿ ਰਿਹਾ ਜੀ।
ਸੰਜੀਵ ਜੀ, ਇੱਕ ਆਪਣੇ ਕੋਲੇ ਮੈਸੇਜ ਆਇਆ ਖੰਨਾ ਤੋਂ ਤੇਜਿੰਦਰ ਸਿੰਘ ਦਾ। ਉਹ ਕਹਿੰਦੇ ਨੇ ਜੀ ਭਗਵੰਤ ਮਾਨ ਨੇ ਉਰੇ ਪੰਜ ਟੋਲ ਪਲਾਜ਼ਾ ਬੰਦ ਕਰਤੇ, ਪਰ ਦੇਖਿਆ ਜਾਵੇ ਉਹ ਰੋਡ ਦੇ ਉੱਤੇ ਹੁਣ ਕਿਤੇ ਨਾ ਕਿਤੇ ਜਿਹੜੀ ਸੜਕ ਟੁੱਟਣ ਲੱਗੀਆਂ ਨੇ, ਉਹ ਤੇ ਭਗਵੰਤ ਮਾਨ ਨੇ ਹਾਲੇ ਤੱਕ ਇੱਕ ਪੈਚ ਨਹੀਂ ਬਣਾਇਆ। ਕਹਿੰਦੇ ਅਗਰ ਆਪਾਂ ਭਗਵੰਤ ਮਾਨ ਸਾਹਿਬ ਦੀ ਇਸ ਦੀ ਗੱਲ ਦੀ, ਆਮ ਆਦਮੀ ਪਾਰਟੀ ਦੀ ਗੱਲ ਦੀ ਸਰਕਾਰ ਦੀ ਕਰਦੇ ਹਾਂ, ਕਹਿੰਦੇ ਪੰਜਾਬ ਦੇ ਵਿੱਚ ਰੋਡਾਂ ਦਾ ਹੁਣ ਬਹੁਤ ਬੁਰਾ ਹਾਲ ਹੋ ਰਿਹਾ, ਜਗ੍ਹਾ ਜਗ੍ਹਾ ਟੁੱਟ ਰਹੀਆਂ ਨੇ, ਕੋਈ ਉੱਥੇ ਕੇਅਰ ਨਹੀਂ ਕਰਦਾ। ਕਿ ਜਦੋਂ ਬੰਦਾ ਟੋਲ ਦਿੰਦਾ ਸੀਗਾ ਤਾਂ ਲੱਗੇ ਸੀਗੇ ਤਾਂ ਕਿਤੇ ਨਾ ਕਿਤੇ ਜਿਹੜੇ ਛੋ ਮਤਲਬ ਆਪਣਾ ਛੋਟੇ ਵਾਹੀਕਲ ਸੀਗੇ, ਜਿਵੇਂ ਮੋਟਰਸਾਈਕਲ ਲਾ ਲਓ ਜਾਂ ਕੋਈ ਰਿਕਸ਼ਾ ਲਾ ਲਓ ਜਾਂ ਕੋਈ ਸਾਈਕਲ ਵਾਲਾ, ਜੇ ਲੋਕਲ ਬੰਦੇ ਸੀਗੇ, ਕਹਿੰਦੇ ਦੋ ਦੋ ਚਾਰ ਚਾਰ ਪੰਜ ਪੰਜ ਕਿਲੋ ਜਾਂ ਦਸ ਕਿਲੋਮੀਟਰ ਜਾਣ ਵਾਲੇ, ਚਾਹੇ ਗੱਡੀ ਵਾਲੇ ਸੀਗੇ ਜਾਂ ਮੋਟਰਸਾਈਕਲ ਵਾਲੇ, ਜਿੱਥੇ ਟੋਲ ਤੱਕ ਨਹੀਂ ਜਾਣਾ ਕਿਤੇ ਨਾ ਕਿਤੇ ਆਪਣੇ ਪਿੰਡਾਂ ਤੱਕ ਪਹੁੰਚ ਜਾਂਦੇ ਸੀਗੇ। ਕਹਿੰਦੇ ਉਹਨਾਂ ਨੂੰ ਕਿਤੇ ਨਾ ਕਿਤੇ ਵਧੀਆ ਸੜਕਾਂ ਦੇਖਣ ਨੂੰ ਮਿਲਦੀਆਂ ਸੀ। ਕਿ ਹੁਣ ਤੋਂ ਉਹਨਾਂ ਦਾ ਕਹਿਣ ਦਾ ਮਤਲਬ ਇਹੀ ਮੈਸੇਜ ਪਾਇਆ ਕਿ ਆਉਣ ਵਾਲੇ ਟਾਈਮ 'ਚ ਜੇਕਰ ਟੋਲ ਬੰਦ ਹੋ ਗਏ ਕਿ ਪੰਜਾਬ ਸਰਕਾਰ ਦੇ ਉੱਤੇ ਬਰਡਨ ਜ਼ਿਆਦਾ ਪੈ ਗਿਆ ਇੱਕ ਤਾਂ ਬਣਾਉਣ ਦਾ, ਦੂਜੀ ਕਿ ਹੁਣ ਟਾਈਮ ਸਿਰ ਬਣਾ ਪਾਏਗੀ।
ਨਹੀਂ ਦੇਖੋ ਢੀਂਡਸਾ ਸਾਹਿਬ, ਮੰਨ ਲਓ ਹੁਣ ਟੋਲ ਪਲਾਜ਼ੇ ਤਾਂ ਸਾਰੀ ਉਮਰ ਰਹਿਣੇ ਨਹੀਂ ਜੀ। ਜੇ ਅਸੀਂ ਟੋਲ ਪਲਾਜ਼ਿਆਂ ਦੀ ਗੱਲ ਕਰਦੇ ਹਾਂ, ਜਿੱਥੇ ਟੋਲ ਪਲਾਜ਼ੇ ਚੱਲਦੇ ਹੁਣ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਵੀ ਕਿਤੇ ਨਾ ਕਿਤੇ ਗੱਡੇ ਆ, ਉੱਥੇ ਟੋਏ ਆ, ਟਿੱਬੇ ਆ, ਉਹਨਾਂ ਚੀਜ਼ਾਂ ਨੂੰ ਕੌਣ ਦੇਖਦਾ? ਦੇਖੋ ਇਹ ਬਾਅਦ ਚ ਕਿਤੇ ਨਾ ਕਿਤੇ ਜਦੋਂ ਟੋਲ ਬੰਦ ਹੋ ਜਾਂਦਾ ਹੈ, ਕਿਤੇ ਨਾ ਕਿਤੇ ਉਹ ਉਹ ਸਿਸਟਮ ਦੇ ਹਿਸਾਬ ਨਾਲ, ਚਾਹੇ ਉਹ ਸੂਬਾ ਸਰਕਾਰ ਦਾ ਕੰਮ ਹੈ ਚਾਹੇ ਸੈਂਟਰ ਸਰਕਾਰ ਦਾ ਕੰਮ ਹੈ, ਮਤਲਬ ਤਾਂ ਕਹਿਣ ਦਾ ਇਹ ਹੈ ਵੀ ਕੰਮ ਹੋਣਾ ਚਾਹੀਦਾ, ਰੋਡ ਸਹੀ ਹੋਣੇ ਚਾਹੀਦੇ ਆ, ਚਾਹੇ ਉਹ ਟੋਲ ਪਲਾਜ਼ੇ ਲੱਗੇ ਵੀ ਹੋਣ, ਚਾਹੇ ਟੋਲ ਪਲਾਜ਼ੇ ਬੰਦ ਹੋ ਜਾਣ। ਦੇਖੋ ਸਾਰੀ ਉਮਰ ਵਾਸਤੇ ਟੋਲ ਪਲਾਜ਼ੇ ਨਹੀਂ ਜੀ ਹੁੰਦੇ, ਜਿੰਨਾ ਟਾਈਮ ਹੁੰਦਾ ਉਹਦੇ ਵਾਸਤੇ ਟੋਲ ਪਲਾਜ਼ਾ ਹੁੰਦਾ। ਠੀਕ ਆ, ਮਾਨ ਸਾਹਿਬ ਨੇ ਜਿਹੜੇ ਟੋਲ ਪਲਾਜ਼ੇ ਬੰਦ ਕੀਤੇ ਆ, ਕਿਤੇ ਨਾ ਕਿਤੇ ਉਹਦਾ ਟਾਈਮ ਨਿਕਲ ਚੁੱਕਿਆ ਸੀਗਾ, ਪਹਿਲੀਆਂ ਸਰਕਾਰਾਂ ਗੌਰ ਨਹੀਂ ਸੀ ਕਰਦੀਆਂ, ਮਾਨ ਸਾਹਿਬ ਨੇ ਕੀਤੀਆਂ। ਹਾਂ, ਜਿਹਦਾ ਟਾਈਮ ਰਹਿੰਦਾ ਉਹਦਾ ਟੋਲ ਪਲਾਜ਼ਾ ਥੋੜ੍ਹਾ ਮਾਨ ਸਾਹਿਬ ਨੇ ਬੰਦ ਕਰਿਆ ਜੀ।
ਬਿਲਕੁਲ। ਅੱਛਾ, ਮੈਨੂੰ ਇਹ ਦੱਸੋ ਕਿ ਅਗਰ ਆਪਾਂ ਜਿਹੜੇ ਟੋਲ ਪਲਾਜ਼ੇ ਲਾ ਰਹੇ ਨੇ, ਪ੍ਰਾਈਵੇਟ ਕੰਪਨੀਆਂ ਲਾ ਰਹੀਆਂ ਨੇ, ਇਹ ਇੰਡੀਆ ਸਰਕਾਰ ਨੂੰ ਲੈਣ ਕੇ ਕਿਉਂ ਆਣੀਆਂ ਪਈਆਂ? ਕਿ ਜਿਹੜੇ ਇੰਡੀਆ ਦੇ ਵਿੱਚ ਜੇ ਆਪਾਂ ਰੋਡ ਮਹਿਕਮਾ ਲਾ ਲਈਏ, ਪੀ ਡਬਲਿਊ ਡੀ ਜਾਂ ਕੋਈ ਜਿਹੜੇ ਹਾਈਵੇ ਬਣਾਉਂਦੇ ਨੇ, ਕੀ ਉਹ ਭ੍ਰਸ਼ਟਾਚਾਰ ਚੱਲਦਾ ਸੀਗਾ ਕਿ ਉਹਨਾਂ 'ਤੇ ਵਿਸ਼ਵਾਸ ਨਹੀਂ ਸੀਗਾ, ਕਿ ਉਹਦੇ ਵਿੱਚ ਕੋਈ ਕੀ ਕਮੀ ਰਹਿ ਗਈ ਕਿ ਲੋਕਾਂ ਨੂੰ ਪ੍ਰਾਈਵੇਟ 'ਤੇ ਦੇਣਾ ਪਿਆ? ਔਰ ਜਿੱਥੇ ਸਪੋਜ਼ ਕਰੋ ਤੁਸੀਂ ਗੱਲ ਕਹੀ ਹੈ ਜਿਹੜੀ ਕਿ ਅਠਾਰਾਂ ਸੌ ਕਰੋੜ ਦਾ ਮਤਲਬ ਬਜਟ ਸੀ, ਪਰ ਦੇਖਿਆ ਜਾਵੇ ਕੰਪਨੀ ਮੈਨੂੰ ਲੱਗਦਾ ਉਹਦੇ ਵਿੱਚੋਂ ਹਜ਼ਾਰਾਂ ਹੀ ਕਰੋੜ ਰੁਪਈਆ ਲੋਕਾਂ ਦੀ ਜੇਬ 'ਚੋਂ ਕਢਾ ਲੈਂਦੀ ਹੈ। ਕੀ ਇਹ ਲੋਕਾਂ ਲੋਕਾਂ ਦੇ ਜਿਹੜੇ ਫਾਇਦੇ ਲਈ ਜ਼ਿਆਦਾ ਟੋਲ ਬਣੇ ਨੇ ਜਾਂ ਭ੍ਰਸ਼ਟਾਚਾਰ ਕਰਕੇ ਆ ਰਹੇ ਨੇ? ਇਹਨੂੰ ਤੁਸੀਂ ਕਿਸ ਤੇ ਨਜ਼ਰ ਨਾਲ ਦੇਖਦੇ ਹੋ?
ਬਿਲਕੁਲ, ਦੇਖੋ ਕੁੱਲ ਮਿਲਾ ਕੇ ਲੈਣ ਦੇਣ ਪੈਸੇ ਦੀ ਉਹ ਗੱਲ ਹੈ ਜੀ। ਦੇਖੋ ਪੈਸਾ ਹੀ ਕਿਤੇ ਨਾ ਕਿਤੇ ਖਾਇਆ ਜਾਂਦਾ, ਪੈਸਾ ਖਾਣ ਦਾ ਸਿਸਟਮ ਜਿਹੜਾ ਭ੍ਰਿਸ਼ਟਾਚਾਰੀ ਹੈ ਉਹ ਕਿਤੇ ਨਾ ਕਿਤੇ ਹਰੇਕ ਜਗ੍ਹਾ ਚੱਲਦੀ ਹੈ ਜੀ। ਦੇਖੋ ਸਰਕਾਰਾਂ ਨੇ ਆਪਣੇ ਡਿਪਾਰਟਮੈਂਟਾਂ ਨੂੰ ਵਿਹਲੇ ਕਰ ਦਿੱਤਾ, ਕੋਈ ਵੀ ਸਿਸਟਮ ਜਾ ਕੇ ਦੇਖ ਲਓ ਤੁਸੀਂ, ਕੰਟਰੈਕਟ ਤੇ ਕੰਮ ਚੱਲਦਾ, ਕੋਈ ਵੀ ਸਿਸਟਮ ਆ ਕੇ ਦੇਖ ਤੁਸੀਂ ਠੇਕੇਦਾਰੀ ਸਿਸਟਮ ਚੱਲਦਾ। ਕਿਤੇ ਨਾ ਕਿਤੇ ਸਰਕਾਰਾਂ ਨੇ ਆਪਣੇ ਮੁਲਾਜ਼ਮ ਆ ਜਿਹੜੇ ਸਿਰਫ ਆਓ ਜੀ ਦਫ਼ਤਰ 'ਚ ਆਓ, ਦਫ਼ਤਰ 'ਚ ਆ ਕੇ ਆਪਣੇ ਮੋਬਾਇਲ ਚਲਾਓ, ਚਲੇ ਜਾਓ ਜੀ। ਦੇਖੋ ਸਾਰੇ ਫ੍ਰੀ ਕਰਕੇ ਰੱਖ ਦਿੱਤੇ। ਅਗਰ ਸਰਕਾਰਾਂ ਧਿਆਨ ਇਸ ਚੀਜ਼ ਤੇ ਧਿਆਨ ਦੇਣ ਵੀ ਕੰਟਰੈਕਟ ਸਿਸਟਮ ਖਤਮ ਕਰਕੇ ਸਰਕਾਰਾਂ ਆਪਣੇ ਹੀ ਡਿਪਾਰਟਮੈਂਟ ਤੋਂ ਕੰਮ ਕਰਾਉਣ, ਆਪਣੇ ਡਿਪਾਰਟਮੈਂਟਾਂ ਦੀਆਂ ਜ਼ਿੰਮੇਵਾਰੀਆਂ ਵਧਾਉਣ, ਕਿਤੇ ਨਾ ਕਿਤੇ ਉਹ ਉਸ ਲੋਕਾਂ ਦਾ ਵੀ ਫਾਇਦਾ ਹੁੰਦਾ ਜਿਹੜੇ ਕੰਮ ਕਰਦੇ ਆ, ਪਬਲਿਕ ਦਾ ਵੀ ਫਾਇਦਾ ਹੁੰਦਾ। ਇੱਕ ਕੰਟਰੈਕਟ ਤੇ ਕੰਮ ਦੇ ਦੇਣਾ, ਦੇਖੋ ਇੱਕ ਤਾਂ ਸਿੱਧਾ ਸਰਕਾਰ ਨੇ ਆਪਣੇ ਡਿਪਾਰਟਮੈਂਟ ਤੋਂ ਕੰਮ ਕਰਾਉਣਾ, ਇੱਕ ਫਿਰ ਵਿੱਚ ਤੀਜਾ ਜਿਹੜਾ ਬੰਦਾ ਕਿਤੇ ਨਾ ਕਿਤੇ ਕੰਟਰੈਕਟਰ ਨੂੰ, ਕੰਪਨੀ ਨੂੰ ਕਿਤੇ ਨਾ ਕਿਤੇ ਐਡ ਕਰ ਲੈਣਾ, ਕੰਪਨੀ ਨੇ ਵੀ ਪੈਸਾ ਕਮਾਉਣਾ। ਕਿਤੇ ਨਾ ਕਿਤੇ ਸਿੱਧਾ ਸਰਕਾਰ ਆਪਣਾ ਕੰਮ ਕਰਾਵੇ ਜੀ, ਸਿੱਧਾ ਸਰਕਾਰ ਕੰਮ ਕਰਾ ਕੇ ਸਾਨੂੰ ਲੱਗਦਾ ਹੈ ਵੀ ਕਿਤੇ ਨਾ ਕਿਤੇ ਏਦਾਂ ਅਗਰ ਕੰਮ ਹੋਊਗਾ ਤਾਂ ਲੋਕਾਂ ਦੀ ਜੇਬ ਤੇ ਜਿਹੜਾ ਵਜਨ ਘੱਟ ਜਾਊਗਾ। ਪਰ ਸਰਕਾਰਾਂ ਕਿਤੇ ਨਾ ਕਿਤੇ ਆਪਣੇ ਡਿਪਾਰਟਮੈਂਟ ਦੇ ਲੋਕਾਂ ਨੂੰ ਕਿਤੇ ਨਾ ਕਿਤੇ ਵਿਹਲਾ ਕਰਨੀਆਂ ਚਾਹੁੰਦੀਆਂ, ਬਿਲਕੁਲ ਵਿਹਲੇ ਕਰਕੇ ਬਿਠਾ ਦਿੱਤੇ ਆ। ਕੋਈ ਵੀ ਸਿਸਟਮ, ਕੋਈ ਵੀ ਡਿਪਾਰਟਮੈਂਟ ਏਦਾਂ ਦਾ ਨਹੀਂ ਹੈਗਾ ਜਿੱਥੇ ਠੇਕੇਦਾਰੀ ਸਿਸਟਮ ਨਾ ਚੱਲਦਾ ਹੋਵੇ।
ਅੱਛਾ ਸੰਜੀਵ ਜੀ, ਜਾਂਦੇ ਜਾਂਦੇ ਇੱਕ ਮੈਂ ਤੁਹਾਡੇ ਤੋਂ ਲਾਸਟ ਕੁਐਸਚਨ ਪੁੱਛਣਾ ਚਾਹੁੰਦਾ। ਇੱਕ ਆਪਣੇ ਬ੍ਰਦਰ ਨੇ ਇੱਕ ਮੈਸੇਜ ਪਾਇਆ ਸੀਗਾ, ਉਹ ਕਿਤੇ ਨਾ ਕਿਤੇ ਹੁਣ ਡਿਲੀ ਮਤਲਬ ਅੱਗੇ ਚਲਿਆ ਗਿਆ। ਉਹ ਕਹਿੰਦੇ ਨੇ ਕਿ ਜਿਹੜੇ ਠੇਕੇਦਾਰ ਹੁੰਦੇ ਨੇ ਉਹ ਦਸ ਹਜ਼ਾਰ ਤੋਂ, ਉਹਨਾਂ ਕੋਲ ਐਸਾ ਮੈਸੇਜ ਕਿ ਦਸ ਹਜ਼ਾਰ ਤੋਂ ਸਾਈਨ ਕਰਾ ਲੈਂਦੇ ਨੇ, ਪਰ ਜਿਹੜੇ ਮੁਲਾਜ਼ਮ ਠੇਕੇ ਤੇ ਰੱਖੇ ਹੁੰਦੇ ਨੇ ਕਹਿੰਦੇ ਉਹਨਾਂ ਨੂੰ ਸੱਤ ਜਾਂ ਅੱਠ ਹਜ਼ਾਰ ਹੀ ਦਿੱਤਾ ਜਾਂਦਾ, ਪਰ ਸਰਕਾਰ ਦੀ ਜੇਬ ਚੋਂ ਉਹ ਦਸ ਹਜ਼ਾਰ ਹੀ ਲੈਂਦੇ ਨੇ। ਕਹਿੰਦੇ ਉਹਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਠੇਕੇਦਾਰ ਠੇਕੇ ਤੇ ਕੰਮ ਕਰ ਰਹੇ ਨੇ ਮੁੰਡੇ, ਉਹਨਾਂ ਦੀ ਜੋਬ ਤੇ ਜਾਂ ਸੈਲਰੀ ਤੇ ਬਹੁਤ ਵੱਡਾ ਡਾਕਾ ਡਾਲਿਆ ਜਾ ਰਿਹਾ।
ਹਾਂ ਬਿਲਕੁਲ, ਦੇਖੋ ਜਦੋਂ ਵਿੱਚ ਇੱਕ ਸਰਕਾਰ ਦੇ ਵਿੱਚ ਆ ਜਾਂ ਕਿਤੇ ਨਾ ਕਿਤੇ ਮੁਲਾਜ਼ਮਾਂ ਦੇ ਵਿੱਚ ਇੱਕ ਵਿੱਚ ਆ ਕੇ ਕੰਟਰੈਕਟਰ ਘੁਸ ਗਿਆ ਜਾਂ ਕੋਈ ਕੰਪਨੀ ਆ ਗਈ, ਦੇਖੋ ਉਹਨੇ ਅਲੱਗ ਕਮਾਈ ਕਰਨੀ ਹੈ ਆਪਣੀ। ਕਿਤੇ ਨਾ ਕਿਤੇ ਅਗਰ ਸਿੱਧਾ ਚੱਲਦਾ ਹੋਊਗਾ ਕੰਮ, ਸਰਕਾਰ ਤੇ ਵੀ ਵਜਨ ਘੱਟ ਰਹੂਗਾ, ਲੋਕਾਂ ਨੂੰ ਵੀ ਫਾਇਦਾ ਹੋਊਗਾ ਜੀ। ਕੰਟਰੈਕਟ ਸਿਸਟਮ ਤੇ ਆ ਕੇ ਕਿਤੇ ਨਾ ਕਿਤੇ ਸਾਨੂੰ ਤਾਂ ਇਹੀ ਲੱਗਦਾ ਵੀ ਸਰਕਾਰਾਂ ਜਿਹੜੇ ਡਿਪਾਰਟਮੈਂਟ ਆ, ਸੰਬੰਧਿਤ ਡਿਪਾਰਟਮੈਂਟ ਆ, ਉਹ ਆਪਣਾ ਪੈਸਾ ਖਾਣ ਦਾ ਜਿਹੜਾ ਕਿਤੇ ਨਾ ਕਿਤੇ ਕੰਮ ਵਧਾ ਰਹੀਆਂ ਜੀ, ਆਪਣਾ ਪੈਸਾ ਕਮਾਉਣ ਦਾ ਜਿਹੜਾ ਰਸਤਾ ਕਿਤੇ ਨਾ ਕਿਤੇ ਸਾਫ਼ ਕਰ ਰਹੀਆਂ ਜੀ। ਕੰਟਰੈਕਟ ਸਿਸਟਮ ਸਾਡੇ ਹਿਸਾਬ ਨਾਲ ਤਾਂ ਖਤਮ ਹੋਣਾ ਚਾਹੀਦਾ ਜੀ। ਜਿੱਥੇ ਵੀ ਠੇਕੇਦਾਰੀ ਸਿਸਟਮ ਆਇਆ ਉਹਦੇ ਵਿੱਚ ਕਿਤੇ ਨਾ ਕਿਤੇ ਸੈਲਰੀਆਂ ਉਹੀ ਅੱਠ ਦਸ, ਅੱਠ ਹਜ਼ਾਰ, ਦਸ ਹਜ਼ਾਰ, ਸੱਤ ਹਜ਼ਾਰ, ਛੇ ਹਜ਼ਾਰ, ਅੱਠ ਹਜ਼ਾਰ ਐਂ ਕਿਤੇ ਨਾ ਕਿਤੇ ਸੈਲਰੀਆਂ ਦਿੱਤੀਆਂ ਜਾਂਦੀਆਂ। ਦੇਖੋ ਠੇਕੇਦਾਰ ਨੇ ਆਪਣੀ ਕਮਾਈ ਕਰਕੇ ਅੱਗੇ ਕਿਤੇ ਨਾ ਕਿਤੇ ਦੇਣਾ ਹੁੰਦਾ, ਉਹੀ ਠੇਕੇਦਾਰੀ ਸਿਸਟਮ ਅਗਰ ਖਤਮ ਹੋਊਗਾ, ਸਰਕਾਰ ਤੇ ਵੀ ਵਜਨ ਘੱਟ ਰਹੂਗਾ, ਕਿਤੇ ਨਾ ਕਿਤੇ ਜਿਹੜੇ ਕੰਮ ਕਰਨੇ ਵਾਲੇ ਕੰਮ ਹੈ ਉਹਨਾਂ ਵੀ ਮਿਹਨਤਾਨਾ ਪੂਰਾ ਮਿਲਦਾ ਰਹੂਗਾ ਜੀ। ਸਾਨੂੰ ਲੱਗਦਾ ਨਹੀਂ ਵੀ ਏਦਾਂ ਕਿਤੇ ਨਾ ਕਿਤੇ ਹੋਊਗਾ ਜੀ।
ਬਿਲਕੁਲ, ਬਹੁਤ ਬਹੁਤ ਧੰਨਵਾਦ ਸੰਜੀਵ ਜੀ, ਸਾਡੇ ਨਾਲ ਵਿਚਾਰ ਸਾਂਝੇ ਕੀਤੇ ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਤਾਂ ਦਰਸ਼ਕੋ, ਜੋ ਆਪਾਂ ਅੱਜ ਗੱਲਬਾਤ ਕਰੀ ਹੈ ਉਹ ਇਹੀ ਹੈ ਕਿ ਜਿਹੜਾ ਜੀ ਪੀ ਆਰ ਸਿਸਟਮ ਹੈ ਟੋਲ ਪਲਾਜ਼ਿਆਂ ਤੇ ਲਾਗੂ ਹੋ ਰਿਹਾ ਹੈ, ਕੀ ਉਹ ਫਾਇਦਾ ਲੋਕਾਂ ਨੂੰ ਜਾਂ ਨੁਕਸਾਨ ਹੈ? ਕਿ ਅਗਰ ਆਪਾਂ ਗੱਲਬਾਤ ਕਰੀਏ ਕਿ ਵੀਹ ਕਿਲੋਮੀਟਰ ਦੇ ਵਿੱਚ ਜਿਹੜੇ ਲੋਕ ਉੱਥੇ ਰਿਹਾਇਸ਼ ਆ ਰਹੀ ਹੈ, ਲੋਕ ਰਹਿ ਰਹੇ ਨੇ, ਉਹਨਾਂ ਨੂੰ ਤਾਂ ਜੀ ਇਹ ਜਿਹੜਾ ਟੋਲ ਹੈ, ਟੋਲ ਪਲਾਜ਼ਾ, ਉਹਦੇ ਵਿੱਚ ਉਹਨਾਂ ਨੂੰ ਛੂਟ ਮਿਲੀ ਹੈ। ਅਤੇ ਅਗਰ ਆਪਾਂ ਫ ਉਹਦੇ ਵਿੱਚ ਇਹ ਵੀ ਸਰਕਾਰ ਨੇ ਕਿਹਾ ਕਿ ਜਿਹੜੇ ਫਾਸਟ ਟੈਗ ਨੇ ਉਹ ਵੀ ਹਾਲੇ ਲਗਾਤਾਰ ਚੱਲਦੇ ਰਹਿਣਗੇ, ਉਹਨਾਂ ਨੂੰ ਨਹੀਂ ਰੋਕਿਆ ਜਾਏਗਾ।
ਤੇ ਜਿਹੜਾ ਇੱਕ ਟ੍ਰਾਇਲ ਦੀ ਆਪਾਂ ਗੱਲ ਕਰਦੇ ਹਾਂ, ਜੀ ਪੀ ਆਰ ਸਿਸਟਮ ਆ ਜਿਹੜਾ, ਉਹ ਪਾਣੀਪਤ ਤੇ ਕੁਛ ਜਿਹੜਾ ਮਸ਼ਹੂਰ ਮਸ਼ਹੂਰ ਜਿਹੜਾ ਇੱਕ ਟੋਲ ਲੱਗਿਆ, ਉੱਥੇ ਉਹ ਇਸ ਟਾਈਮ ਟਰਾਇਲ ਅੰਡਰ ਚੱਲ ਰਹੇ ਨੇ। ਅਗਰ ਇਹ ਪਾਸ ਹੋ ਜਾਂਦਾ ਕਿਤੇ ਨਾ ਕਿਤੇ, ਤਾਂ ਉਹ ਆਮ ਜਿਹੜੇ ਟੋਲ ਲੱਗੇ ਨੇ ਰੋਡਾਂ ਤੇ, ਟੋਲ ਪਲਾਜ਼ੇ, ਉਹਨਾਂ ਨੂੰ ਜੀ ਪੀ ਆਰ ਸਿਸਟਮ ਆ ਉੱਥੇ ਆਪਾਂ ਲੱਗਿਆ ਦੇਖ ਸਕਦੇ ਹਾਂ। ਤਾਂ ਦਰਸ਼ਕੋ, ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਜੀ ਪੀ ਆਰ ਸਿਸਟਮ ਲਾ ਰਹੇ ਨੇ, ਇਹ ਲੋਕਾਂ ਦੇ ਫਾਇਦੇ ਲਈ ਹੈ ਜਾਂ ਕਿਤੇ ਨਾ ਕਿਤੇ ਲੋਕ ਇਹਨੂੰ ਮੁਸੀਬਤ ਦੇ ਵਿੱਚ ਘਿਰਨਗੇ? ਤੁਹਾਨੂੰ ਪਤਾ ਹੀ ਹੈ ਕਿ ਜੀ ਪੀ ਆਰ ਸਿਸਟਮ ਨੈੱਟ ਦੇ ਥਰੂ ਚੱਲਦਾ ਹੈ। ਕਈ ਵਾਰ ਨੈੱਟ ਦਾ ਜਿਹੜਾ ਸਿਗਨਲ ਹੈ ਜਾਂ ਨੈਟਵਰਕਿੰਗ ਹੈ, ਉਹ ਕਿਤੇ ਨਾ ਕਿਤੇ ਲੋਸ ਹੋ ਗਈ ਤਾਂ ਬੰਦੇ ਨੂੰ ਕਿਤੇ ਨਾ ਕਿਤੇ ਉੱਥੇ ਟ੍ਰੈਫਿਕ ਦੇ ਵਿੱਚ ਘੇਰਨਾ ਪਾ ਸਕਦਾ, ਉੱਥੇ ਘੇਰ ਟ੍ਰੈਫਿਕ ਜਾਮ ਹੋ ਸਕਦੀ ਹੈ ਟੋਲ ਤੇ। ਤਾਂ ਦਰਸ਼ਕੋ, ਵੱਧ ਤੋਂ ਵੱਧ ਸਾਡੇ ਪ੍ਰੋਗਰਾਮ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਲਾਈਕ ਕਰੋ। ਮੈਨੂੰ।